ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਲਗਭਗ ਤੁਹਾਨੂੰ 42 ਨਗਾਂ ਬਾਰੇ ਇਨਫੋਰਮੇਸ਼ਨ ਲੈ ਕੇ ਦੇਵਾਂਗੇ। ਵੀ ਰਮਣਪ੍ਰੀਤ ਦੇ ਘਰੇ ਪਹੁੰਚਿਆ, ਜਿੱਥੇ ਮੰਨ ਕੇ ਚੱਲੋ ਵੀ ਮੇਲਾ ਭਖਦਾ ਪੂਰਾ ਇੱਕ ਦਿਨ। ਤੇ ਇੱਥੇ ਇੱਕ ਨਹੀਂ, ਦੋ ਨਹੀਂ, ਇਹ ਨਹੀਂ ਗੱਲ ਵੀ ਤੁਸੀਂ 100 ਕਿਲੋਮੀਟਰ ਤੋਂ ਆ ਗਏ, ਤੁਸੀਂ ਵੀਡੀਓ ਦੇਖੀ, ਇੱਕ ਗਾਂ ਤੁਹਾਡੇ ਆਉਂਦੇ ਨੂੰ ਵਿਕ ਗਈ। ਪੂਰੇ 42 ਨਗ ਮਿਲਣਗੇ। ਜਰਸੀ ਚਾਹੀਦੀ ਹੈ, HF ਚਾਹੀਦੀ ਹੈ, ਸਾਹੀਵਾਲ ਚਾਹੀਦੀ ਹੈ, ਗਰਲੈਂਡੋ ਚਾਹੀਦੀ ਹੈ, ਜਿੱਦਾਂ ਦੀ ਤੁਹਾਡੇ ਮੰਨ ਕੇ ਚੱਲੋ ਵੀ ਸੁਪਨੇ ਦੇ ਵਿੱਚ ਵਹਿੜ ਆਉਂਦੀ ਹੈ ਵੀ ਇਦਾਂ ਦੀ ਵਹਿੜ ਅਸੀਂ ਲੈਣੀ ਆ, ਉਦਾਂ ਦੀ ਵਹਿੜ ਇੱਥੋਂ ਮਿਲਦੀ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਕਾਫੀ ਆ, ਇਹ ਨਹੀਂ ਗੱਲ ਵੀ ਇਕੱਲੇ ਬਾਹਰਲੇ ਪਾਸੇ ਇੱਕ ਬਰਾਂਡਾ, ਅੰਦਰਲੇ ਪਾਸੇ ਵੀ ਪੂਰਾ ਮਾਲ ਕੈ ਤਿਲ ਸਿੱਟਣ ਨੂੰ ਥਾਂ ਨਹੀਂ। ਆਓ ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਵੀਰ ਜੀ, ਆਪਣਾ ਨਾਮ ਰਮਣਪ੍ਰੀਤ ਸਿੰਘ ਹੈਗਾ ਜੀ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀ ਵਾਲਾ ਜੀ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 6280713934, 6280713934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ WhatsApp ਤੇ ਆਪਾਂ ਨੂੰ ਹੈਲੋ ਦਾ ਮੈਸੇਜ ਕਰੂਗਾ ਜਾਂ ਕੋਈ ਵੀ WhatsApp ਤੇ ਮੈਸੇਜ ਕਰੂ, ਉਹਨੂੰ ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਤੇ ਟੱਚ ਕਰਕੇ ਲੋਕੇਸ਼ਨ ਕੱਢ ਲਿਓ, ਆਪਦੇ ਆਪ ਖੋਲਿਓ, ਸਿੱਧੀ ਵੀਰ ਨੂੰ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ ਜੀ।
ਅੱਜ ਆਪਾਂ 8 ਤਰੀਕ ਨੂੰ ਸ਼ਾਮ ਦਾ ਟਾਈਮ ਆ 4 ਵਜੇ ਦਾ, ਹਨਾ?
ਹਾਂਜੀ ਵੀਰੇ।
ਵੀਡੀਓ ਕਵਰ ਕਰੀ ਜਾਂਦੇ ਆਪਾਂ, ਕਿੰਨੀ ਤਰੀਕ ਨੂੰ ਲਾਟ ਵੇਚਣਾ ਆਪਾਂ ਇਹ?
ਬਾਕੀ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਸਾਰੀ ਦੇਖ ਲਿਆ ਕਰੋ, ਜਿਹੜੀ ਗਾਵਾਂ ਵੇਚਣ ਬਾਰੇ ਵੀਰੇ ਸਾਰੀ ਜਾਣਕਾਰੀ ਇਹ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈਗੀ। ਇਹ 8 ਤਰੀਕ ਨੂੰ ਵੀਰੇ ਸ਼ਾਮੀ ਵੀਡੀਓ ਕਵਰ ਕਰਦੇ ਆ ਤੇ ਅੱਜ ਹੀ ਸ਼ਾਮ ਨੂੰ ਲੋਡ ਕਰਾਂਗੇ। ਕੱਲ ਨੂੰ 9 ਤਰੀਕ ਨੂੰ ਵੀਰੇ ਮਾਲ ਰੈਸਟ ਕਰੂਗਾ। ਬਾਕੀ ਜਿਹੜੇ ਵੀਰਾਂ ਨੇ ਮਾਇਆ ਮੂਇਆ ਕਢਾਉਣੀ ਆਪਦੀ ਕਢਾ ਸਕਦੇ ਆ। ਇਹ ਵੀਰੇ ਆਪਾਂ ਜਾਣੀ ਕਿ ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ 10 ਤਰੀਕ ਪਹਿਲਾ ਮਹੀਨਾ 2025 ਦਿਨ ਸ਼ੁੱਕਰਵਾਰ ਬਣਦਾਗਾ। ਦਿਨ ਸ਼ੁੱਕਰਵਾਰ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 9 ਵਜੇ ਸੌਦੇ ਚਾਲੂ ਕਰਾਂਗੇ, ਕਿਉਂਕਿ ਥੋੜਾ ਧੁੰਦ ਦਾ ਕੰਮ ਆ, ਵੀਰਾਂ ਨੇ ਦੂਰੋਂ ਆਉਣਾ ਪੈਂਦਾ। ਇੱਕ ਮਹੀਨਾ ਆਪਾਂ 9 ਵਜੇ ਤੋਂ ਕਰਤਾ ਜੀ, 9 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਚੱਲੂਗਾ। ਜਿਹੜੇ ਵੀਰ ਨੇ ਦੂਰੋਂ ਆਉਣਾਗਾ, ਉਹ ਇਹ ਨਾ ਸੋਚੇ ਵੀ ਮੈਂ 1 ਵਜੇ ਜਾਵਾਂ। ਥੋੜਾ ਜਿਹਾ ਸਾਧਰੀ ਆਉਣ 'ਚ ਫਾਇਦਾ ਹੁੰਦਾ, ਕਿਉਂਕਿ ਵੀਰੇ ਨਗ 42 ਬੋਲੇ ਆ। ਕਿਉਂਕਿ ਵੀਰ ਜੀ ਆਪਾਂ 35 ਨਗ ਤਾਂ ਹੁਣ ਕੈਮਰੇ ਸਾਹਮਣੇ ਕਰਾਂਗੇ, 7 ਨਗ ਆਪਣੇ ਹੋਰ ਆ, ਤਕਰੀਬਨ 3-4 ਨਗ ਤਾਂ ਮਗਰੀ ਖੜੇ ਨੇ। ਬਾਕੀ ਆਉਣ ਵਾਲੇ ਟੋਟਲ ਵੀਰੇ 42 ਨਗ ਬੋਲੇ ਆ, ਪਰ ਨਗ ਬਾਈ ਜੀ 50 ਦੇ ਲਵੇ ਕਰ ਦਿਆਂਗੇ। ਨਗ ਇਹ ਨਹੀਂ ਵੀ 42 ਆ, ਨਾ ਵੀਰੇ ਅੱਜ ਵੇਚੀਏ ਨਾ ਕੱਲ ਨੂੰ ਕੋਈ ਵੇਚੀਏ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਲਾਟ ਵਾਲੇ ਦਿਨ ਹੀ ਆਵੇ। ਬਾਕੀ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਵੀਰ ਨੇ ਸਾਡੇ ਵੀਰੇ ਲਾਟ ਤੇ ਆਉਣਾ ਗਊ ਲੈਣ, ਆਪਦਾ ਬਾਹਰੋਂ ਇੱਕ ਦੋ ਦਿਨ ਰੇਟ ਲਾਜ਼ਮੀ ਪਹਿਲਾਂ ਪਤਾ ਕਰ ਲਓ। ਤੁਹਾਡੇ ਰੇਟ ਵੀਰੇ ਬਾਹਰੋਂ ਪਤਾ ਕਰੇ ਹੋਣਗੇ। ਇਹ 2025 ਦਾ ਬਾਈ ਜੀ ਪਹਿਲਾ ਲਾਟ ਹੈ। ਇਹ ਲਾਟ ਦੇ ਵਿੱਚ ਕਮਾਈ ਨਹੀਂ ਕਰਨੀ ਅਸੀਂ, ਇੱਕ ਆਪਦੇ ਭਰਾਵਾਂ ਦੇ ਲਈ ਇੱਕ ਵੱਖਰਾ ਕਰਨਾ ਵੀਰੇ। ਇਹ ਵੱਖਰਾ ਕਰਾਂਗੇ ਜੇ ਸਾਨੂੰ ਕੱਲੀ ਕੱਲੀ ਗਊ ਦੇ ਵਿੱਚੋਂ ਵੀਰੇ 100-100 ਦਾ ਨੋਟ ਬਾਜੇ, ਪਰ ਮਾਲ ਸਾਰੇ ਦਾ ਸਾਰਾ ਵੇਚਾਂਗੇ, ਕਿਉਂਕਿ ਵੀਰੇ ਇੱਕ ਲਾਟ ਇਹ ਭਰਾਵਾਂ ਲਈ ਲਾਇਆਗਾ, ਬਾਕੀ ਕਮਾਈ ਕਰਨ ਨੂੰ ਤਾਂ ਸਾਰਾ ਸਾਲ ਪਿਆ ਹੈਗਾਗਾ। ਕੱਲੀ ਕੱਲੀ ਗਾਂ ਦੇ ਵਿੱਚ 20 ਤੋਂ 25,000 ਦਾ ਵੀਰੇ ਅੰਤਰ ਤੁਹਾਨੂੰ ਮਿਲੂਗਾ, ਉਹ ਅਸੀਂ ਨਹੀਂ ਕਹਿਣਾ, ਉਹ ਤੁਸੀਂ ਆਪਦੇ ਮੂੰਹੋਂ ਮੰਨੋਗੇ। ਬਾਕੀ ਆਪਾਂ ਨਾਲ ਦੀ ਨਾਲ ਗੱਲਬਾਤ ਕਰਦੇ ਹਾਂ, ਨਾਲ ਦੀ ਨਾਲ ਦਿਖਾਓ ਜੀ, ਇਹ ਕੱਢੋ ਖੀਰਾ ਬੱਚਾ ਜਰਸੀ ਦਾ।
ਖੀਰਾ ਬੱਚਾ ਬਿਲਕੁਲ।
ਬਿਲਕੁਲ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ। ਜਿਹੜੀ ਗੱਲ ਕਹਾਂਗੇ, ਕੋਈ ਵੀ ਵੀਰ ਸਾਡੀ ਵੀਡੀਓ ਦਾ ਸਕਰੀਨਸ਼ਾਟ ਲਵੇ ਆ ਕੇ, ਪਹਿਲਾਂ ਆ ਕੇ ਇੱਥੇ ਦੇਖੇ ਵੀ ਜਿਹੜੀ ਗੱਲ ਕਹੀ ਆ ਤੇ ਉਹੀ ਨਿਕਲੀ ਆ ਕਿ ਜਾਂ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਆ ਜੀ।
ਸੋ ਵੀਰੋ, ਪਹਿਲਾ ਸੂਆ, ਦੁੱਧ ਦੰਦ, ਖੀਰਾ ਬੱਚਾ, ਲਗਭਗ ਏਜ ਦਾ ਅੰਦਾਜ਼ਾ ਇਹਦਾ 25 ਤੋਂ 24 26 ਮਹੀਨੇ ਹੀ ਆ ਤੇ ਚੰਗੀ ਜਿੰਦ ਜਾਨ ਬਲੱਡ ਲਾਈਨ ਵਾਲੀ ਵੈੜ ਆ। ਇਹ ਨਹੀਂ ਗੱਲ ਕੋਈ ਮੰਨ ਕੇ ਚੱਲ ਵੀ ਲੀਲੀ ਫੀਲੀ ਆਪਾਂ ਦਿਖਾਉਣੇ ਪਏ ਆ। ਤੇ ਬਾਈ ਜੀ, ਦਿਨ ਕਿੰਨੇ ਕੱਢ ਜੂਗੀ ਹਜੇ?
ਵੀਰੇ ਦਿਨ ਹਜੇ ਲੈ ਜੂਗੀ 5। ਢਿੱਲੋਂ ਵੀਰੇ ਦੀ 24 ਮਹੀਨੇ ਏਜ ਨਹੀਂ ਹੈਗੀ, ਇਹ 2 ਸਾਲ ਤੋਂ ਘੱਟ ਹੈ, ਇਹਦੀ 22 ਮਹੀਨੇ ਏਜ ਆ।
ਠੀਕ ਹੈ।
ਡੇਟ ਆਫ ਬਰਥ ਇਹਦਾ ਐਰਾ ਵਗੈਰਾ ਸਾਰਾ ਰਿਕਾਰਡ ਵੀਰੇ ਦੇਵਾਂਗੇ। ਇਹ ਜਿਹੜੇ ਵੀਰ ਤੋਂ ਲਈ ਆ, ਮਾਸਟਰ ਵੀਰ ਆ, ਮਿੰਨੀ ਫਾਰਮ ਦਾ ਕੰਮ ਕਰਦਾ ਹੈਗਾ।
ਠੀਕ ਹੈ।
ਇਹਦਾ ਸਾਰਾ ਇਹ ਕਿਹੜੇ ਸੀਮਨ ਦੀ ਆਪ ਕਿਹੜਾ ਇਹਦੇ ਅੱਗੇ ਲੱਗਿਆ ਵਾ, ਸਾਰਾ ਬਾਇਓ ਡਾਟਾ ਵੀਰਾਂ ਨੂੰ ਲਿਖਤੀ ਰੂਪ ਦੇ ਵਿੱਚ ਦੇਵਾਂਗੇ। ਆ 2 ਨੰਬਰ ਕੱਢੋ ਬੁੱਟੇ ਵੀਰ।
2 ਸਾਲ ਤੋਂ ਏਜ ਅੰਦਰ ਹੀ ਹੈ ਇਹਦੀ।
ਹਾਂ ਵੀਰੇ, ਅੰਦਰ ਦੀ 22 ਮਹੀਨੇ ਏਜ ਆ। ਬਾਕੀ ਵੀਰੇ ਜਿੰਨਾ ਮਾਲ ਆ, 42 ਕੁ ਗਾਈਆਂ ਇੱਥੇ ਇਸ ਵਕਤ ਮੇਰੀ ਨਿਗਾਹ ਦੇ ਵਿੱਚ ਹੈਗੀਆਂ ਨੇ। ਇਹਦੇ ਵਿੱਚੋਂ ਵੀਰੇ ਜਿਹੜੀਆਂ ਪਲੂਣ ਬੱਸੀਆਂ ਨੇ, ਇਹਦੇ ਵਿੱਚੋਂ 18 ਨਗ ਤਾਂ ਇਕੱਲੇ ਪਹਿਲੇ ਸੂਏ ਬੱਸੀਆਂ ਦੇ ਆ, ਜਿਹੜੀਆਂ ਖੀਰੀਆਂ ਦੋ ਦੰਦ ਚਾਰ ਦੰਦ।
ਅੱਛਾ।
ਬਾਕੀ ਜ਼ਿਆਦਾ ਮਾਲ ਵੀਰੇ ਦੰਦਾਂ ਦੇ ਵਿੱਚ ਹੀ ਹੈਗਾ ਜੀ।
ਤੇ ਇਹ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ, ਇਹ ਬਾਈ ਜੀ ਸੂਆ ਕਿਹੜਾ ਸੂਰੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਆ। ਬਾਕੀ ਵੱਡੀ ਗੱਲ ਵੀਰੇ, ਇਹ ਦੇਖੋ, ਮੈਂ ਵਪਾਰੀ ਵੀਰ ਤੋਂ ਵਹਿੜ ਲੈ ਲਈ ਆ, ਕੋਈ ਵਹਿਮ ਵਾਲੀ ਗੱਲ ਨਹੀਂ। ਸਾਨੂੰ ਇਹਦੇ ਅੱਖਰਾਂ ਦਾ ਪਤਾ ਵੀ ਕੀ ਚੀਜ਼ ਆ, ਪਰ ਹਜੇ ਕੋਈ ਵੀ ਵੀਰ ਲੈ ਗਿਆ, ਇਹਦੇ ਮਗਰ ਸਵਾਹ ਵਾਲਾ ਬੱਠਲ ਨਾ ਚੱਕੀ ਫਿਰੇ ਵੀਰੇ। ਹਜੇ ਨਾ ਇਹ ਇੱਕ ਹਫਤਾ ਨਹੀਂ ਸੂੰਦੀਗੀ। ਇਹ ਵੀਰੇ ਇਸ ਤਰ੍ਹਾਂ ਦਾ ਰੇਤਾ ਭਾਲੂਗੀ ਜਾਂ ਮੈਟ ਭਾਲੂਗੀ। ਕੋਈ ਵੀ ਵੀਰ ਸਾਡੇ ਨਾਲ ਸਾਈ ਲਾ ਲੇ ਵੀਰੇ, ਮੈਂ ਬਾਹਲਾ ਨਹੀਂ ਕਹਿੰਦਾ, 24 ਲੀਟਰ ਕੰਡੇ ਤੇ ਤੋਲ ਕੇ ਦਾ ਦੁੱਧ ਚਵਾ ਦਿਆਂਗੇ ਵੀਰੇ। ਸਾਨੂੰ ਇਹਦੇ ਅੱਖਰਾਂ ਬਾਰੇ ਪਤਾ ਹੈਗਾਗਾ।
ਨਾਲ ਫੈਟ ਵੀ ਮਿਲੂਗੀ।
ਫੈਟ ਵੀ ਮਿਲੂ। ਇਹ ਮੈਂ ਵਪਾਰੀ ਵੀਰ ਤੋਂ ਲਈ ਆ, ਕੋਈ ਵਹਿਮ ਵਾਲੀ ਗੱਲ ਨਹੀਂ।
ਠੀਕ ਹੈ।
ਚਲੋ ਕਿਸੇ ਨੂੰ ਨਹੀਂ ਗੁਣ ਦਾ ਪਤਾ ਹੁੰਦਾ ਵੀਰੇ, ਆਪਾਂ ਨੂੰ ਗੁਣ ਦਾ ਪਤਾ ਸੀ, ਆਪਾਂ ਲੈ ਲਈ। ਇਹ ਵੀਰੇ ਮੈਂ ਬਾਅਦ ਵਾਲੀ ਗੱਲ ਕਰਦਾ, ਜੇ ਆਹ ਲਾਟ ਸੀ ਨਾ ਵੇਚੀ ਨਾ, ਥੱਲੇ ਦੇਸੀ ਮਖਿਆਲ ਲਾ ਦੂ ਕਰਮ ਵਾਲੀ ਇਹ।
ਥਣ ਥੁਣ ਬੜਾ ਭੈੜਾ ਗੁੱਲੇ ਵਾਲਾ ਥਣ ਲੱਗਿਆ ਇਹਦੇ।
ਜਿਹੜਾ ਵੀਰ ਵੀਰੇ ਸਾਥੋਂ ਇਹ ਬੈੜ ਲੈ ਗਿਆ, ਉਹ ਦੋ ਘੜੀਆਂ ਯਾਦ ਰੱਖੂ ਵੀ ਮੈਂ ਛੀਨੀਵਾਲ ਕਲਾਂ ਤੋਂ ਡੇਅਰੀ ਫਾਰਮ ਤੋਂ ਬੈੜ ਲੈ ਕੇ, ਗਾਂ ਦਾ ਪੁੱਤ ਆ ਬਾਈ ਜੀ।
ਅੱਗੇ ਆ ਗਈ ਬਾਈ ਜੀ 3 ਨੰਬਰ।
ਇਹ ਵੀਰੇ ਕਾਫੀ ਜਰਸੀ ਆ ਗਈ। ਇਹ ਵੀ ਦੂਜਾ ਸੂਆ ਸੂੰਦੀ ਆ, ਪਿਓਰ ਕਾਫੀ ਜਰਸੀ ਆ। ਕ੍ਰਾਸ ਵੈੜ ਨੂੰ ਆਪਾਂ ਐਵੇਂ ਜਰਸੀ ਕਹੀਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਜੀ।
ਠੀਕ ਹੈ।
ਹਾਂਜੀ।
ਸੋ ਪਿਓਰ ਕਾਫੀ ਕਲਰ ਦੇ ਵਿੱਚ ਦੂਜਾ ਸੂਆ, ਬੁਲਬੁਲ ਦਾ ਬੱਚਾ। ਤੁਰਦੀ ਆ ਨਾ ਜਦੋਂ ਧਰਤੀ ਥੰਮ ਥੰਮ ਕਰਦੀ ਆ ਤੇ ਵੈੜ ਨਿੱਗਰ ਵਜਨ ਵਜੂਦ ਦੇ ਵਿੱਚ ਇੰਨੀ ਆ। ਤੇ ਬਾਕੀ ਜਿਹੜੇ ਵੀਰੇ ਕਹਿੰਦੇ ਬਰੀਡ ਤਿਆਰ ਕਰਨੀ ਆ, ਸਾਨੂੰ ਬੇਲ ਚਾਹੀਦਾ, ਨਾਲ ਹਾਈਟ ਚਾਹੀਦਾ, ਇਹਦੇ ਵਿੱਚ ਰਮਣੇ ਫਿਰ ਸਾਰਾ ਕੁਝ ਹੀ ਆ ਹਨਾ।
ਬਾਈ ਜੀ ਸਾਰਾ ਕੁਛ ਆ। ਵੱਡੀ ਗੱਲ ਵੀਰੇ, ਗੱਲ ਇਹ ਆ, 33 ਵੈੜਾਂ ਦਾ ਵੀਰੇ ਆਪਣੇ ਕੋਲੇ ਬਾਇਓ ਡਾਟਾ ਲਿਖਤੀ ਰੂਪ ਦੇ ਵਿੱਚ ਹੈਗਾ ਢਿੱਲੋਂ ਵੀਰ।
ਠੀਕ ਹੈ।
33 ਨਗਾਂ ਦਾ ਜਿਹੜਾ ਬਾਇਓ ਡਾਟਾ ਵੀਰੇ ਲਿਖਤੀ ਰੂਪ ਦੇ ਵਿੱਚ ਆਪਣੇ ਕੋਲੇ ਆ ਚੁੱਕਿਆਗਾ।
ਕਿਹੜੀ ਦੀ ਆਪ ਆ, ਕਿਹੜਾ ਅੱਗੇ ਲੱਗਿਆ, ਕਿਹੜੇ ਦੀ ਮਦਰ ਸੀਗੀ।
ਠੀਕ ਹੈ,
ਤਿੰਨ ਤਿੰਨ ਪੀੜ੍ਹੀਆਂ ਤੱਕ ਦਾ ਵੀ ਰਿਕਾਰਡ ਕਈ ਬੈੜਾਂ ਦਾ ਹੈਗਾ ਵੀਰੇ। ਅਸੀਂ ਲਿਖਤੀ ਰੂਪ ਦੇ ਵਿੱਚ ਹੀ ਰਿਕਾਰਡ ਅੱਗਿਓਂ ਲੈਨੇ ਆ ਤੇ ਲਿਖਤੀ ਰੂਪ ਦੇ ਵਿੱਚ ਹੀ ਦਿੰਨੇ ਆ।
ਉਹ ਦੇਵਾਂਗੇ।
ਕੋਈ ਬੰਦਾ ਮੂੰਹ ਜ਼ਬਾਨੀ ਕਹਦੇ ਵੀਰੇ, ਕਦੇ ਅਸੀਂ ਉਹ ਚੀਜ਼ ਤੇ ਅਮਲ ਨਹੀਂ ਕਰਿਆ ਤੇ ਨਾ ਹੀ ਅਸੀਂ ਫਿਰ ਅੱਗੇ ਕਿਤੇ ਦੱਸਿਆਗਾ।
ਠੀਕ ਹੈ,
ਹਾਂ, ਇਹ ਚੀਜ਼ ਆ। ਬਾਕੀ ਐਵੇਂ ਬਾਈ ਜੀ ਗੁੰਮਰਾਹ ਨਾ ਹੋਇਆ ਕਰੋ, ਕਿਉਂਕਿ ਐਵੇਂ ਬਸ ਕਹਦੇ ਜੀ ਇਹ ਫਲਾਨੇ ਦੀ ਆ, ਪੇਪਰ ਦੀ ਆ ਗਈ, ਇਹ ਆ ਗਈ, ਉਹਦਾ ਵੀਰੇ ਕੋਈ ਫਾਇਦਾ ਨਹੀਂ ਹੁੰਦਾ ਐਵੇਂ ਪੰਜ ਜੀ ਡਾਂਗਾ ਮਾਰਨ ਦਾ, ਕਿਉਂਕਿ ਅਸੀਂ ਵੀਰੇ ਉਹ ਚੀਜ਼ ਨੂੰ ਵਿਸ਼ਵਾਸ ਮੰਨਦੇ ਆ ਜਿਹੜੀ ਚੀਜ਼ ਸਾਨੂੰ ਲਿਖਤੀ ਰੂਪ ਦੇ ਵਿੱਚ ਮੂਹਰੋਂ ਮਿਲੀ ਆ।
ਠੀਕ ਹੈ। ਵੀ ਬੰਦੇ ਨੇ ਦੱਸਤਾ ਵੀ ਕਾਪੀ ਤੇ ਆਹ ਡਾਟਾ ਲੱਗਿਆ ਵਾ।
ਹਾਂਜੀ, ਤੇ ਬਾਕੀ ਆਪਾਂ ਬਾਹਲੀਆਂ ਤੋੜਦੇ ਨਹੀਂਗੇ, ਉਦਾਂ ਹੀ ਆਪਾਂ ਮਿਣਮਾ ਦੱਸੀ ਜਾਂਦੇ ਆ। ਜਿਹੜੀ ਸਿਰੇ ਵਾਲੀ ਬੱਸੀ ਆ ਵੀਰੇ, ਉਹ ਦੋ ਦੰਦ ਬੱਸੀ ਆ ਜੀ, ਦੋ ਦੇ ਹਜੇ ਉਹਨੇ ਚੱਕੇ ਆ।
ਠੀਕ ਹੈ,
ਉਹ ਵੀਰੇ ਸੂਪੀ ਆ ਗਈ ਕੱਲ, ਕੱਲ ਵੀਰੇ ਸਾਮੀ ਸੂਪੀ ਆ, ਯਾਨੀ ਪਰਸੋਂ ਤੱਕ ਵੀਰੇ 24-25 ਕਿਲੋ ਬੌਲੀ ਤੋਂ ਸਟਾਰਟ ਕਰ ਦਿਆਂਗੇ ਕਰਮ ਵਾਲੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਿਹੜਾ ਮਗਰ ਸੈਕਸਡ ਸੀਮਨ ਦੀ ਬੱਸੀ ਆ, ਬਹੁਤ ਟੌਪ ਦੀ ਬੱਸੀ ਆ ਗਈ। ਉਦੋਂ ਅੱਗੇ ਆ ਗਈ ਵੀਰੇ, ਇਹ ਥੋੜੀ ਜਿਹੀ ਕ੍ਰਾਸ ਦੇ ਵਿੱਚ ਆ, ਊਂ ਚਲੋ ਗਰਲੈਂਡੋ ਚ ਆ, ਪਿਓਰ ਗਰਲੈਂਡੋ ਨਹੀਂ, 80% ਆ ਗਈ। ਦੂਜਾ ਸੂਆ ਵੀਰੇ ਸੂਣ ਵਾਲੀ ਆ, ਜਿਹੜਾ ਵੀਰ ਮਰਜੀ ਬਾਈ ਜੀ ਸਾਈ ਲਾ ਲੇ, ਇਹ ਵੀ 27-28 ਕਿਲੋ ਦੁੱਧ ਚਵਾ ਕੇ ਦੇ ਦਿਆਂਗੇ
ਪਰ ਠੰਡੀ ਦਾ ਕੋਈ ਅੰਤ ਹੀ ਨਹੀਂ, ਇਹਦਾ ਹਿੱਲੀ ਨਹੀਂ।
ਬਾਈ। ਠੰਡੀ ਸੀਲ, ਗਲਤ ਗਊ ਵੀਰੇ ਲੈਣੀ ਨਹੀਂ। ਗਊ ਢਿੱਲੋਂ ਵੀਰ ਉਹ ਲੱਗਣੀ ਆ ਇੱਥੇ ਜਿਹੜੀ ਗਾਂ ਦਾ ਪੁੱਤ ਆ, ਗਲਤ ਗਾਂ ਲਾਉਣੀ ਨਹੀਂ ਗੀ ਜੀ, ਕਿਉਂਕਿ ਕੰਮ ਕਰਨਾ ਵੀਰੇ ਲੰਮਾ ਸਮਾਂ, ਕਿਉਂ ਲੰਮਾ ਸਮਾਂ ਕਰਨਾ। ਮੇਰੇ ਦਾਦਾ ਜੀ ਨੇ ਵੀਰੇ ਤੁਰ ਕੇ ਵਪਾਰ ਕਰਿਆਗਾ, ਮੇਰੇ ਪਿਤਾ ਜੀ ਨੇ ਸਾਈਕਲ ਤੇ ਕਰਿਆ ਵੀਰੇ, ਅਸੀਂ ਗੱਡੀਆਂ ਤੇ ਕਰਦੇ ਆ, ਪਰ ਸਾਡੀ ਅੱਗੇ ਆਪਦੇ ਬੇਟੇ ਨੂੰ ਵੀ ਇਸੇ ਲਾਈਨ ਦੇ ਵਿੱਚ ਪਾਉਣਾ।
ਠੀਕ ਹੈ।
ਲਿਆਓ ਬੂਟੇ ਵੀਰ ਕੱਢੋ ਵੀਰੇ, ਲਾਈਨ ਦੇ ਵਿੱਚ ਤਾਂ ਪਊਗਾ ਜੇ ਆਪਾਂ ਕੰਮ ਨੂੰ ਜਿਉਂਦਾ ਛੱਡਾਂਗੇ, ਸਾਫ਼ ਰੱਖਾਂਗੇ। ਜੇ ਵੀਰੇ ਕੰਮ ਨੂੰ ਗੰਧਲਾ ਕਰ ਲਿਆ, ਫਿਰ ਉਹ ਕਦੇ ਲੰਮਾ ਚਿਰ ਨਹੀਂ ਕੰਮ ਚੱਲਦੇ ਹੁੰਦੇ ਬਾਈ ਜੀ।
ਉਹ ਗੱਲ ਆਂਡੇ ਖਾਈ ਚਲੋ, ਮੁਰਗੀ ਖਾ ਕੇ ਕੀ ਲੈਣਾ।
ਬਸ ਆਂਡਾ ਵੀ ਵੀਰੇ ਚਲੋ ਵਿੱਚ ਤਾਂ ਸਣੇ ਫੰਗੀ ਚੱਕ ਦਿੰਦਾ ਵੀਰੇ, ਅੱਜ ਕੱਲ ਸਮਾਂ ਇਹ ਜਾ।
ਠੀਕ ਹੈ,
ਇਹ ਜਿਹੜਾ ਬੱਚਾ ਵੀਰੇ ਦੇ ਰੱਸਾ ਅਸੀਂ ਪਾਇਆਗਾ, ਇਹ ਵੀ ਪਲੂਣ ਬੱਸੀ ਆ ਵੀਰੇ, ਬਿਲਕੁਲ ਖੀਰੀ।
ਠੀਕ ਹੈ।
ਬਾਕੀ ਵੀਰੇ ਤੁਹਾਨੂੰ ਮੈਂ ਦਿਖਾ ਦਿਆਂ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਗੀਆਂ। ਆਜੋ ਨੇੜੇ ਲਿਆਓ,
ਸੋ ਦੰਦੋ ਖੀਰੀ ਬਿਲਕੁਲ
ਦੇਖੋ ਵੀਰੇ, ਕਹਿਣ ਦੀਆਂ ਗੱਲਾਂ ਨਹੀਂ। ਆ ਦੇਖੋ, ਆ ਇੱਕ ਦੰਦ ਹੋਣੇ ਨੇ ਚੱਕਿਆਗਾ, ਆ ਦੇਖੋ ਰਾਹ ਸਿੱਟਿਆ ਵੀਰੇ, ਰਾਹ ਸਿੱਟਿਆ ਬਿਲਕੁਲ।
ਆ ਅੱਜ ਰਾਤ ਨੂੰ ਸਿੱਟੇ ਲੱਗਦਾ ਕਿਤੇ।
ਦੇਖੋ ਇੱਕ ਹਾਂ ਖੀਰਾ ਬੱਚਾ ਵੀਰੇ, ਕਹਿਣ ਦੀਆਂ ਗੱਲਾਂ ਨਹੀਂ ਬਾਈ ਜੀ ਹੈਗੀਆਂ।
ਠੀਕ ਹੈ, ਖੀਰੇ ਬੱਚੇ ਆ।
ਦੇਖ ਸਕਦੇ ਹੋ ਥਣ ਮੁੱਠੀ ਵਾਲਾ ਕੱਢੂਗਾ, ਪਰ ਕਿਸੇ ਵੀਰ ਨੇ ਮਸ਼ੀਨੀ ਚਵਾਈ ਤੇ ਲੈਣੀ ਆ ਤਾਂ ਮਸ਼ੀਨੀ ਤੇ ਵੀ ਲਾ ਸਕਦਾ ਹੈਗਾ। ਬਾਕੀ ਵੀਰੇ ਜਿੰਨਾ ਮਾਲ ਲੈਣੇ ਆ ਦੂਰੇ ਥਣ ਦਾ ਲੈਣੇ ਆ, ਹੱਥੀ ਚਵਾਈ ਦਾ ਦੇਖ ਕੇ ਪਹਿਲਾਂ ਲੈਣੇ ਆ ਵੀਰੇ, ਮਸ਼ੀਨ ਤੇ ਲਾਉਣੀ ਆ ਮਸ਼ੀਨ ਤੇ ਵੀ ਲਾ ਸਕਦਾ ਹੈਗਾ
ਅੱਗੇ ਐਰ ਸ਼ਹਿਰ
ਬਾਈ ਜੀ। ਐਰ ਸਰ ਇਹ ਜਿਹੜਾ ਜੋੜਾ ਬੈੜਾਂ ਦਾ ਵੀਰੇ, ਤਾਜ਼ੀਆਂ ਸੂਈਆਂ ਗਈਆਂ, ਇਹ ਵੀ 3 ਦਿਨ ਦੀ ਆ, ਆਹ ਵੀ 3 ਦਿਨ ਦੀ ਆ। ਇਹਦੇ ਥੱਲੇ ਵੀਰੇ ਹੁਣ ਹੋਊਗਾ 37 ਤੋਂ 37 ਕਿਲੋ ਜੀ।
ਇਹਦੇ ਥੱਲੇ
ਵੀਰੇ ਆਪਦਾ ਕੰਡਾ ਆਪ ਲੈ ਕੇ ਆਵੇ ਵੀਰ, ਤੋਲ ਕੇ ਲੈ ਕੇ ਜਾਵੇ, ਇੱਕ ਟਾਈਮ ਖਾਲੀ ਕਰ ਲੈ, ਦੋ ਟਾਈਮ ਵੀਰੇ 12-12 ਘੰਟਿਆਂ ਦਾ ਆਪਾਂ ਬਾਈ ਜੀ 17 ਤੋਂ 18 ਕਿਲੋ ਇੱਕ ਡੰਗ ਦਾ ਆਪਦੇ ਘਰੇ ਤੋਲ ਕੇ ਦੇ ਦਿਆਂਗੇ।
36 ਕਿਲੋ ਦੁੱਧ ਥੱਲੇ ਹਾਜ਼ਰ ਆ।
ਪਰ ਵੀਰੇ ਜੀਤੋਂ ਵੀਰ ਤੋਂ ਲਈ ਸੀ, ਉਹ ਵੀਰ ਨੇ ਕਿਹਾ ਸੀ ਵੀ ਅਸੀਂ 42 ਕਿਲੋ ਚੋਇਆ, ਪਰ ਅਸੀਂ 35 ਕਿਲੋ ਵੀਰੇ ਮੰਨ ਕੇ ਲਈ ਸੀ, ਪਰ ਵੀਰ ਜ਼ਬਾਨ ਦਾ ਪੱਕਾ ਗਾ।
ਅੱਛਾ,
ਇਹ ਵਾਕਈ ਵੀਰੇ ਮਾਨ ਵਾਲੇ ਡਰਮ ਨੂੰ ਢੱਕਣ ਲਾ ਕੇ ਨਾਲ ਡੋਲਨੀ ਚ ਦੁੱਧ ਪਵਾਊਗੀ।
ਵਾਹੂਗੀ ਬਾਕੀ ਮੰਨ ਕੇ ਚੱਲ ਵੀ।
ਬਿਲਕੁਲ ਵੀਰੇ ਬਿਲਕੁਲ। ਆਹ ਥੋੜੀ ਜਿਹੀ ਤੂੰ ਅੱਗੇ ਵਾਲੀ ਬੈੜ ਆਪਾਂ ਤੋੜਦੇ ਨਹੀਂ, ਥੋੜਾ ਖਿੱਚਦੀ ਆ ਕਿਉਂਕਿ ਖੁੱਲੀ ਆਈ ਆ ਫਾਰਮ ਚੋਂ।
ਠੀਕ ਹੈ,
ਇਹ ਬੈੜ ਥੱਲੇ ਵੀ ਵੀਰੇ 35 ਦੇ ਘਰਾਂ 'ਚ ਇਸ ਵਕਤ ਇੱਥੇ ਹੋਊਗਾ ਜੀ।
ਦੁੱਧ ਹਾਇਰ, ਬਾਕੀ ਕਾਲਾ ਰੰਗ ਨਾ ਕਰ ਗਿਆ ਜਾਵਾਂ ਹਨਾ।
ਵੀਰੇ ਇਹ ਪਿਓਰ ਗਰਲੈਂਡੋ ਆ, ਇਹ ਪਿਓਰ ਗਰਲੈਂਡੋ ਆ ਗਈ ਢਿੱਲੋਂ ਵੀਰ। ਤੁਸੀਂ ਦੇਖ ਸਕਦੇ ਹੋ ਬਾਈ ਜੀ ਗਾਈਆਂ ਦੇ ਪੁੱਤ ਨੇ, ਦੇਖੋ।
ਕੀ ਬਾਤ ਹੈ।
ਇਹ ਕੋਈ ਨਹੀਂ ਉਹ ਲੀਲੀ ਫਿੱਲੀ ਵੀਰੇ ਕੋਈ ਨਹੀਂ ਲਾਉਣੀ, ਲਾਉਣਾਗਾ ਗਾਂ ਦਾ ਪੁੱਤ ਵੀਰੇ। ਘੱਟ ਵੇਚ ਲਾਂਗੇ, ਸਾਫ਼ ਵੇਚਾਂਗੇ, ਗਿਣਤੀ ਨਹੀਂ ਕਰਨੀ ਵੀਰੇ।
ਠੀਕ ਹੈ।
ਹਾਂਜੀ, ਇਹਨੂੰ ਕਰ ਦਿਓ ਐ ਨੂੰ ਜੀ। ਇਹ ਬੈਡ ਵੀਰੇ ਪਰ ਇਹ ਵੀ ਮਨ ਤੋਂ ਬਾਹਰ ਵਾਲੀ ਆ, ਬਹੁਤ ਟੌਪ ਦਾ ਬੱਚਾ ਹੈਗਾ।
ਸੋ ਵੀਰੋ ਜਿਹੜੇ ਆਹ ਜੋੜਾ ਦੇਖੀ ਜਾਂਦੇ ਨੇ, ਜਿਹੜੇ ਵੀਰੇ ਕਹਿੰਦੇ ਅਸੀਂ ਦੁੱਧ ਪਾਉਣਾ 80 ਕਿਲੋ ਤੇ ਨਾਲ ਸਾਨੂੰ ਫੈਟ ਚਾਹੀਦੀ ਆ, ਚਾਹੇ ਘਰੇ ਵੀ ਚੱਲੀਏ, ਖੋਆ ਕੱਢ ਕੱਢ ਮੰਨ ਕੇ ਚੱਲੋ ਵੀ ਖਵਾ ਖਵਾ ਗਵਾਂਢੀ ਵੀ ਹੰਭਾ ਦੋਗੇ ਤੁਸੀਂ, ਉਹ ਚੀਜ਼ਾਂ ਵਾਲੀਆਂ ਵੀ ਦਿਖਾਉਂਦੇ ਆ।
ਹਾਂਜੀ ਹਾਂਜੀ ਬਿਲਕੁਲ ਵੀਰੇ, ਗਾਈਆਂ ਦੇ ਪੁੱਤ ਆ ਬਾਈ ਜੀ। ਜਿਹੜਾ ਬੰਦਾ ਸੀ ਫਾਰਮ ਤੇ ਜਦੋਂ ਗਊ ਖਰੀਦਦੇ ਆ ਵੀਰੇ, ਆ ਨਾ ਇਦੋਂ ਅਗਲਾ ਜੋੜਾ ਕੱਢ ਦਿਓ ਸਰਪੰਚ ਸਾਹਿਬ, ਦੋਨੇ ਹੀ ਕੱਢ ਦਿਓ। ਆ ਵੀਰੇ ਦੋ ਦੰਦ ਬੱਚਾ ਹੈਗਾ, ਖੀਰੀ ਬੱਸੀ ਆ, ਬਿਲਕੁਲ ਬਿਲਕੁਲ ਖੀਰੀ ਬੱਸੀ ਆ।
ਠੀਕ ਹੈ,
ਬਾਕੀ ਵੀਰੇ ਜੇ ਅਸੀਂ ਅੱਗੋਂ ਖਰੀਦਦੇ ਆ ਨਾ, ਸਾਡੇ ਨਾਲ ਜੌਹਰੀ ਬੱਚੇ ਹੁੰਦੇ ਆ ਵੀਰੇ, 4-5 ਬੰਦੇ ਅਸੀਂ ਰਾਏ ਨਾਲ ਗਊ ਖਰੀਦਦੇ ਆ। ਉਹ ਗਊ ਨੂੰ ਵੀਰੇ ਅਸੀਂ ਜੋ ਖਰੀਦਦੇ ਆ ਉਹਨੂੰ ਅਸੀਂ ਇਹ ਸੋਚਦੇ ਆ ਵੀ ਆਪਣੀ ਕਾਇਮ ਮਿੰਟਾਂ ਦੇ ਵਿੱਚ ਵਿਕੂਗੀ।
ਠੀਕ ਹੈ।
ਸਾਡਾ ਕਦੇ ਘੰਟਿਆਂ ਦਾ ਟੀਚਾ ਨਹੀਂ ਹੁੰਦਾ ਵੀਰੇ, ਮਿੰਟਾਂ ਦੇ ਵਿੱਚ ਉਹ ਵਿਕੂਗੀ ਜਿਹੜਾ ਗਾਂ ਦਾ ਪੁੱਤ ਲਿਆ ਹੋਊ ਵੀਰੇ, ਜਿਹਦੇ ਲਈ ਆਪਣਾ ਟਾਈਮ ਕੱਢਿਆ ਹੋਊਗਾ, ਸੋਚ ਸਮਝ ਕੇ ਆਪਣਾ ਵੀਰੇ ਨਗ ਖਰੀਦਿਆ ਹੋਊਗਾ ਤੇ ਰੇਟ ਦੇ ਵਿੱਚ ਕਸਾਈ ਨਾ ਖਰੀਦਿਆ ਹੋਊਗਾ। ਅਗਲਾ ਕਹਿੰਦਾ ਸੀਨੀ ਵਾਲੀ ਆ ਬਾਈ ਜੀ, 40-50 ਗਾਈਆਂ 4 ਘੰਟਿਆਂ ਦੇ ਵਿੱਚ ਵੇਚ ਕੇ ਹੋ ਗਿਆ। ਉਹ ਵੀਰੇ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ, ਉਹ ਗਾਈਆਂ ਦੇ ਪੁੱਤ ਵਿਕਦੇ। ਦੇਖੋ ਵੀਰੇ ਬੱਸੀ ਦਾ ਜੋਬਨ, ਕੱਲੀ ਕੱਲੀ ਗਊ ਵੀਰੇ ਤੁਸੀਂ ਦੇਖੀ ਚੱਲੋਗੇ, ਜਿਵੇਂ ਆਪਣੇ ਮਹਾਜਨ ਵੀਰ ਵੀਰੇ ਆਪਣੇ ਮੂਹਰੇ ਸੂਟਾਂ ਦੀ ਲਾਈਨ ਲਾ ਦਿੰਦੇ ਨਾ, ਇਸ ਤਰ੍ਹਾਂ ਬਾਈ ਜੀ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਨਾ ਗਾਈਆਂ ਦੀ ਲਾਈਨ ਲੱਗਦੀ ਆ। ਇੱਥੇ ਆ ਕੇ ਵੀਰ ਵੀਰੇ ਸਿੱਸੋਪਨ ਦੇ ਵਿੱਚ ਪੈ ਜਾਂਦੇ ਆ ਵੀ ਕਿਹੜੀ ਲਈਏ ਤੇ ਕਿਹੜੀ ਛੱਡੀਏ।
ਵੀ ਹਰ ਇੱਕ ਦੇ ਮਨਪਸੰਦ ਮਨ ਪੜ ਲੈਂਦੇ ਬੰਦੇ ਦਾ ਆਪਾਂ।
ਵੀਰੇ ਹਰ ਇੱਕ ਦੇ ਮਨਪਸੰਦ, ਕਦੇ ਵੀ ਕੋਈ ਵੀ ਵੀਰ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਬਾਈ ਜੀ ਆ ਗਿਆ, ਉਹਦਾ ਇੱਥੇ ਆਉਣ ਦਾ ਵੀਰੇ ਮੁੱਲ ਪਊਗਾ, ਖਾਲੀ ਕਦੇ ਨਹੀਂ ਮੁੜਦਾ। ਆਹ ਨਹੀਂ ਫਿੱਟ ਆਉਂਦੀ, ਆਹ ਆਜੂ, ਆਹ ਨਹੀਂ ਆਉਂਦੀ, ਕੋਈ ਫਿੱਟ ਆਉਂਦੀਆਂ ਆਉਂਦੀਆਂ ਵੀਰੇ ਪੰਜ ਚਾਰ ਲਾਜ਼ਮੀ ਆ ਜਾਣਗੀਆਂ। ਜਿਹੜੀ ਫਿਰ ਵੀਰ ਨੇ ਇੱਕ ਜਾਂ ਦੋ ਲੈਣੀ ਉਹ ਬੜੀ ਆਰਾਮਦਾਰੀ ਨਾਲ ਲੈ ਜਾਂਦਾਗਾ।
ਸੋ ਵੀਰੋ
ਇਹ ਬੱਚਾ ਵੀਰੇ ਜਿਹੜਾ ਸੀਗਾ ਇਹ ਵੀ ਖੀਰਾ ਬੱਚਾ, ਆਹ ਦੋ ਦੰਦ ਬੱਚਾ ਸੀਗਾ ਬਾਈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਵੀ ਜਿਹੜੀ ਗੱਲ ਕਹਿੰਦੇ ਨਿਕਲੂਗੀ
ਵੀਰੇ ਸਕਰੀਨਸ਼ਾਟ ਲੈ ਲਓ, ਆਓ ਚੈੱਕ ਕਰੋ। ਆਨਲਾਈਨ ਜ਼ਿੰਦਗੀ 'ਚ ਕਦੇ ਗਾਂ ਨਹੀਂ ਵੇਚਦੇ, ਨਾ ਵੇਚੀਏ। ਕਿਸੇ ਬੰਦੇ ਨੂੰ ਜ਼ਿਆਦਾ ਐਮਰਜੈਂਸੀ ਆ, ਉਹ ਵੀਰੇ ਸਾਡੇ ਕੋਲੇ 2-3 ਲਾਟਾਂ ਦਾ ਮਗਰ ਪਿਆ ਵਾ, ਕੀ ਕਹਿਣਾ ਉਹਨੂੰ ਇੱਕ ਕੋਈ ਨਗ ਦੇ ਦਈਏ ਵਿੱਚੋਂ, ਅਸੀਂ ਆਨਲਾਈਨ ਵੀਰੇ ਨਹੀਂ ਦਿੰਦੇਗੇ।
ਵੀ ਤਸੱਲੀ ਕਰੋ ਕੋਲੇ ਆ ਕੇ।
ਬਿਲਕੁਲ ਵੀਰੇ ਤਸੱਲੀ ਕਰਨ ਦਾ ਹੱਕ ਬਣਦਾ ਬਾਈ ਜੀ। ਦੂਜਾ ਸੂਆ ਥੋੜੀ ਜਿਹੀ ਵੀ ਕ੍ਰਾਸ ਦੇ ਵਿੱਚ ਪੈ ਗਈ, ਠੰਡੀ ਸੀਲ ਬੜੀ ਆ ਵੀਰੇ, ਛੇ ਦੰਦ ਦਾ।
ਛੇ ਦੰਦ
ਹਾਂਜੀ, ਉਦੋਂ ਅੱਗੇ ਆ ਬੱਚਾ ਕੱਢ ਦਿਓ ਜੀ,
ਥਣ ਤਾਂ ਫਿਰ ਕਿਸੇ ਦਾ ਹੀ ਨਹੀਂ ਮਾੜਾ।
ਮਾੜਾ ਨਹੀਂ ਆ, ਜੋੜਾ ਹੀ ਕੱਢ ਦਿਓ ਜੀ। ਆ ਜਿਹੜੀ ਬੱਸੀ ਆ ਗਈ ਵੀਰੇ ਦੋ ਦੰਦ ਆ ਗਈ, ਆ ਵੀ ਇਹ ਵੀ ਫਾਰਮ ਵਾਲੀ ਬੱਸੀ ਆ ਗਈ ਵੀਰੇ, ਪਿਓਰ ਦੋ ਦੰਦ ਬਾਈ ਜੀ।
ਬੰਦਾ ਚੱਲਦੀ ਚੱਲਦੀ ਵੀਡੀਓ ਸਕਰੀਨਸ਼ਾਟ ਲੈ ਲੈ ਵੀਰੇ, ਇੱਥੇ ਆ ਕੇ ਆਪਦਾ ਬੜੀ ਆਰਾਮਦਾਰੀ ਨਾਲ ਨਗ ਖਰੀਦ ਸਕਦਾਗਾ।
ਸੋ ਵੀਰੋ
ਬਾਕੀ ਵੀਰੇ 1000 ਦੇ ਲਾਟ ਦੇ ਲਈ ਬਾਈ ਜੀ, ਜਿਹੜਾ 31 ਤਰੀਕ ਨੂੰ ਆਪਾਂ ਲਾਟ ਕੱਢੇ ਸੀ, ਆ ਹੁਣ 10 ਨੂੰ ਕੱਢ ਰਹੇ ਆ। ਇਹ ਜਿਹੜੇ 10 ਦਿਨ ਦਾ ਗੈਪ ਆਇਆ ਵੀਰੇ, ਕਿਸੇ ਗੱਲ ਤੋਂ ਪਾਇਆਗਾ, ਕਿਉਂਕਿ ਬਾਈ ਜੀ ਕੱਲਾ ਕੱਲਾ ਨਗ ਗਾਈਆਂ ਦੇ ਪੁੱਤ ਲਾਏ ਨੇ, ਕੋਈ ਵੱਖਰਾ ਕਰਨਾ ਵੀਰਾਂ ਲਈ।
ਵੀ 10 ਦਿਨ ਲਾ ਦੇ ਲੱਭਣ ਦੇ ਆਪਾਂ, ਇਹ ਨਹੀਂ ਗੱਲ ਵੀ 5 ਮਿੰਟ ਚੱਕ ਦਈਏ।
ਹਾਂਜੀ ਵੀਰੇ, 10 ਦਿਨ ਇਸੇ ਕਰਕੇ ਲਾਏ ਆ ਬਾਈ ਜੀ, ਸਾਰਾ ਸਾਲ ਭਰ ਕਮਾਈ ਖਾਣੀ ਆ। 1000 ਦੇ ਲਾਟ ਦੇ ਵਿੱਚ ਗਾਈਆਂ ਵੀ ਵੱਖਰੀਆਂ ਲਾਈਆਂ ਤੇ ਰੇਟ ਵੀ ਵੱਖਰਾ ਹੋਊਗਾ, ਲੋਕਾਂ ਨੂੰ ਬਹੁਤ ਘੱਟ ਹੋਊਗਾ। ਇਹ ਦੂਜਾ ਸੂਆ ਦੰਦੀ ਦੇ ਵਿੱਚ ਜਵਾਨ ਆ ਵੀਰੇ, ਦੰਦੀ ਦੇ ਵਿੱਚ ਜਵਾਨ ਆ ਗਈ ਆ।
ਠੀਕ ਹੈ।
ਹੱਕ ਦੀ ਵੀਰੇ ਮਾੜੀ ਜੀ ਬੈੜ ਨੂੰ।
ਸੋ ਥੱਲੇ ਗੁੜ ਦਾ ਗੱਟਾ ਹੀ ਲਈ ਫਿਰਦੀ ਆ ਜਮਾਂ।
ਹਾਂਜੀ ਹਾਂਜੀ। ਉਦੋਂ ਅੱਗੇ ਵੀਰੇ ਸਭ ਤੋਂ ਵੀਰੇ ਵੱਡੀ ਗੱਲ, ਵੱਡੀ ਗੱਲ ਵੀਰ ਜੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਇਬ ਮਸ਼ੀਨਾਂ ਵੀਰੇ। ਇਹ ਕੋਈ ਵੱਡੀ ਗੱਲ ਊਂ ਨਹੀਂ ਵੀ ਉਹੀ ਬੋਲਦੀ ਹੈ ਵੱਡੀ ਗੱਲ, ਬਿਲਕੁਲ ਵਾਕਈ ਵੀਰੇ ਵੱਡੀ ਗੱਲ ਹੈਗੀ ਆ। ਤੋ ਤੁਹਾਡਾ ਬਾਈ ਜੀ ਕ੍ਰੈਡਿਟ ਕਾਰਡ ਬਣਿਆ ਵਾ, ਇਹ ਇਕੱਲਾ ਵਪਾਰ ਲੈਣ ਦਾ ਕੰਮ ਨਹੀਂ ਵੀਰੇ ਸਾਡਾ, ਅਸੀਂ ਇਹਨੂੰ ਇੱਕ ਫਰਮ ਦੇ ਤੌਰ ਤੇ ਚਲਾ ਰਹੇ ਆ। ਇਹ ਫਰਮ ਦੇ ਤੌਰ ਤੇ ਵੀਰੇ ਚਲਾ ਰਹੇ ਆ। ਤੁਹਾਡੇ ਕੋਲੇ ਕ੍ਰੈਡਿਟ ਕਾਰਡ ਬਣਿਆ ਵਾ, ਚਾਹੇ ਬਾਈ ਜੀ ਤੁਹਾਡੀ 5 ਲੱਖ ਦੀ ਲਿਮਟ ਬਣੀ ਵੀ ਆ, ਉਹ ਵੀਰੇ ਤੁਸੀਂ ਕ੍ਰੈਡਿਟ ਕਾਰਡ ਨੂੰ ਜੇਬ 'ਚ ਪਾਓ, ਸਿੱਧਾ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਓ, ਸਕੀਮ ਦਾ ਲਾਭ ਉਠਾਓ। ਤੁਹਾਨੂੰ ਵੀਰੇ ਗਊ ਦੇ ਨਾਲ ਨਾਲ ਤੇ ਟਰਾਂਸਪੋਰਟ ਦਾ ਕਿਰਾਇਆ ਵੀ ਵਿੱਚੋਂ ਹੋ ਜਾਊਗਾ। ਕੋਈ 20-50 ਹਜ਼ਾਰ ਨਗਦ ਲੋੜ ਆ ਤੇ ਉਹ ਵੀ ਵੀਰੇ ਤੁਹਾਨੂੰ ਨਾਲ ਦੇਵਾਂਗੇ, ਤੇ ਤੁਹਾਡੇ ਕ੍ਰੈਡਿਟ ਕਾਰਡ ਦੀ ਪਰ ਲਿਮਟ ਹੋਣੀ ਜ਼ਰੂਰੀ ਆ। HDFC bank ਦਾ ਵੀਰੇ ਕ੍ਰੈਡਿਟ ਕਾਰਡ ਆ, ਉਹਦੀਆਂ ਕਿਸ਼ਤਾਂ ਵੀ ਬਣਨਗੀਆਂ। 12 ਮਹੀਨੇ ਦੇ ਬਣਾ ਲਓ, 24 ਮਹੀਨੇ ਦੇ ਬਣਾ ਲਓ, 37 ਮਹੀਨੇ ਦੀਆਂ ਬਣਾ ਲਓ। ਤੇ ਉਦੋਂ ਅੱਗੇ ਬਾਈ ਜੀ ਦਿਖਾ ਦਿਓ ਜਿਹੜੀ ਇਹ ਵੀ ਬੈੜ ਸੀ, ਇਹ ਵੀਰੇ ਦੂਜਾ ਸੂਆ ਸੀ, ਇਹ ਦੰਦੀ ਜਵਾਨ ਹੈਗੀ ਆ। ਉਦੋਂ ਅੱਗੇ ਵੀਰੇ ਇਹ ਬੈੜ ਮੈਂ ਦੇਖੀ ਨੀ ਗੀ, ਸੂਆ ਦੂਜਾ ਸੂੰਦੀ ਆ, ਪਰ 6 ਦਿਨ ਦੇ ਲਵੇ ਤਵੇ ਹੋਊਗੀ ਢਿੱਲੋਂ ਵੀਰੇ ਇਹ।
ਹੋਊਗੀ ਇੱਥੇ।
ਹਾਂਜੀ, ਤੇ ਆਹ ਬੱਚਾ ਵੀਰੇ ਇਹ ਵੀ ਦੂਜਾ ਸੂਆ ਸੂੰਦੀ ਆ ਜੀ। ਉਦੋਂ ਅੱਗੇ ਜੋੜਾ ਕੱਢ ਦਿਓ ਜੀ, ਇਹ ਜੋੜਾ ਕੱਢ ਦਿਓ ਵੀਰੇ, ਦੋਨੋਂ ਹੀ ਦੋ ਦੋ ਦੰਦ ਬੱਚੇ ਆ ਵੀਰੇ। ਪਹਿਲਾ ਪਹਿਲਾ ਸੂਆ, ਦੋਨੋਂ ਹੀ ਦੋ ਦੋ ਦੰਦ ਬੱਚੇ ਵੀਰੇ। ਗਾਈਆਂ ਦੇ ਪੁੱਤ ਤੁਸੀਂ ਦੋ ਘੜੀਆਂ ਬਾਈ ਜੀ ਖੜ ਕੇ ਦੇਖੋਗੇ, ਇਸ ਤਰ੍ਹਾਂ ਦੇ ਜੋਬਨ ਵਾਲੇ ਬੱਚੇ ਆ ਵੀਰੇ। ਬਾਕੀ ਬਾਈ ਜੀ ਮਾਲ ਜਿਹੜਾ ਹੁੰਦਾ ਨਾ, ਇਹ ਇਲਾਕੇ ਦਾ ਮਾਲ ਹੁੰਦਾ ਵੀਰੇ, ਕੋਈ ਇਹ ਨਹੀਂਗਾ ਵੀ ਆਪਾਂ ਐਵੇਂ ਇੱਥੋਂ ਫੜ ਲਿਆ ਬਾਈ ਜੀ। ਜ਼ਿਆਦਾ ਮਾਲ ਸਾਡੇ ਕੋਲੇ ਨਾ ਫਾਰਮ ਵਾਲਾ ਹੁੰਦਾਗਾ, ਕਿਉਂਕਿ ਵੀਰੇ ਜੋ ਲੰਮਾ ਸਮਾਂ ਆਪਾਂ ਕਿਸੇ ਕੰਮ 'ਚ ਚੱਲਾਂਗੇ, ਆਪਣੀ ਜਾਣ ਪਛਾਣ ਬਹੁਤ ਜ਼ਿਆਦਾ ਵੱਧਦੀ ਹੈਗੀ। ਦਲਾਲ ਵੀਰਾਂ ਨਾਲ ਵੀ ਵੀਰੇ ਸਾਡੀ ਜ਼ਿਆਦਾ ਜਾਣ ਪਛਾਣ ਆ, ਫਾਰਮ ਵੀਰਾਂ ਨਾਲ ਵੀ ਜ਼ਿਆਦਾ ਆ। ਬਾਕੀ ਫਾਰਮਰ ਵੀਰ ਢਿੱਲੋਂ ਵੀਰ ਪਤਾ ਤੁਹਾਨੂੰ ਪਤਾ ਹੀ ਆ ਕੀ ਕਰਦੇ ਉਹ, ਘਰੂ ਬੰਦੇ ਨੂੰ ਬਹੁਤ ਮਾਲ ਘੱਟ ਦੇ ਕੇ ਰਾਜੀ ਆ, ਕਿਉਂਕਿ ਵੀਰੇ ਆਪਾਂ 10-10 ਗਾਈਆਂ ਇੱਕੋ ਫਾਰਮ ਚੋਂ ਕੱਢ ਰਹੇ ਨੇ, ਫਿਰ ਇਸ ਕਰਕੇ ਮਾਲ ਜ਼ਿਆਦਾ ਵੀਰੇ ਫਾਰਮਾਂ ਦੇ ਵਿੱਚੋਂ ਬਣਦੇ ਆ।
ਸਹੀ ਗੱਲ ਆ।
ਜੋੜਾ ਘੁਮਾ ਦਿਓ ਜੀ।
ਸੋ ਵੀਰੋ ਚੰਗੇ ਟੌਪ ਕਲਾਸ ਦੇ ਨਗੀਨੇ ਫਾਰਮਾਂ ਦੇ ਵਿੱਚੋਂ ਜਿਹੜੇ ਤਿਆਰ ਹੋ ਕੇ ਆਈਆਂ, ਡਾਇਰੈਕਟ ਵੀਰ ਕੋਲ ਪਹੁੰਚੇ ਆ ਇੱਥੇ, ਰਾਜੀ ਸਮਿਆਂ ਬਣੀਆਂ, ਬਾਕੀ ਬਲੱਡ ਲਾਈਨ ਦੇ ਆ ਸਾਰੀਆਂ ਦੀ ਇਹਨਾਂ ਦੀ।
ਆਹ ਦੇਖੋ ਵੀਰੇ ਮੂੰਹ ਮੱਥੇ ਦੀ ਕੁਆਲਿਟੀ ਇਹਦੀ, ਬਲੱਡ ਲਾਈਨ ਵੀਰੇ ਵਾਧੂ 33 ਗਾਈਆਂ ਦੀ ਵੀਰੇ ਲਿਖਤੀ ਰੂਪ ਦੇ ਵਿੱਚ ਹਾਜ਼ਰ ਆਪਣੇ ਕੋਲੇ ਜੀ।
ਠੀਕ ਆ ਵੀ ਕਿੱਥੋਂ ਆਈ ਹੈ, ਕਿਹੜਾ ਮੰਨ ਕੇ ਚੱਲ ਇਹਦੇ ਸੀਮਨ ਲੱਗਿਆ ਵਾ, ਬਾਇਓ ਡਾਟਾ ਸਾਰਾ ਆਪਾਂ ਦੇਵਾਂਗੇ ਜਮਾਂ।
ਹਾਂਜੀ ਹਾਂਜੀ ਹਾਂਜੀ, ਸਾਰਾ ਸਾਰਾ ਵੀਰੇ, ਸਾਰਾ ਸਾਰਾ ਜੀ।
ਠੀਕ ਹੈ। ਸੋ ਵੀਰੋ ਕੱਲੇ ਕੱਲੇ ਨਗ ਦੀ ਨਾਲ ਇਹ ਨਹੀਂ ਗੱਲ ਵੀ ਫਲਾਨੀ ਭੁੱਲ ਗਿਆ ਮੈਂ, ਇਨਫੋਰਮੇਸ਼ਨ ਵੀ ਨਾਲ ਕੱਲੀ ਕੱਲੀ ਦੀ ਯਾਦ ਆ।
ਹਾਂਜੀ,
ਸੋ ਮੰਨ ਕੇ ਚੱਲੋ ਤੁਹਾਨੂੰ ਜੋੜਾ ਵਹਿੜਾ ਦਾ ਆਪਾਂ ਗੱਭਣਾ ਤੋਰ ਕੇ ਦਿਖਾਇਆ, ਤੇ ਆਓ ਅੱਗੇ ਦੂਜੇ ਬਾਰੇ ਕਰਦੇ ਆ ਗੱਲਬਾਤ।
ਬਾਈ ਜੀ।
ਬਾਕੀ ਵੀਰ ਜੀ ਵੱਡੀ ਗੱਲ, ਜਿਹੜੀ ਵੱਡੀ ਗੱਲ ਬੋਲਾਂਗੇ ਵੀਰੇ, ਬਿਲਕੁਲ ਜੇ ਹੋਊਗੀ ਤਾਂ ਬੋਲਾਂਗੇ। ਇਹ 2025 ਦਾ ਬਾਈ ਜੀ ਪਹਿਲਾ ਲਾਟ ਆ। ਤੁਹਾਨੂੰ ਦੱਸਿਆ ਸੀ ਗਾਈਆਂ 'ਚ ਕਮਾਈ ਨਹੀਂ ਕਰਨੀ ਵੀਰੇ, ਟਰਾਂਸਪੋਰਟ 'ਚ ਵੀ ਕਮਾਈ ਨਹੀਂ ਕਰਨੀਗੀ। ਜਿਹੜੇ ਮੇਰੇ ਵੀਰਾਂ ਨੂੰ 13 ਰੁਪਏ ਕਿਲੋਮੀਟਰ ਦੇਣਾ ਪੈਂਦਾ ਸੀ ਬਾਈ ਜੀ, 1000 ਦੇ ਲਾਟ ਦੇ ਵਿੱਚ ਵੀਰੇ 10 ਰੁਪਏ ਕਿਲੋਮੀਟਰ ਲਵਾਂਗੇ। ਸਾਡੀ ਇਹ ਵੀਡੀਓ ਦਾ ਬਾਈ ਜੀ ਸਕਰੀਨਸ਼ਾਟ ਲੈ ਲਿਓ। ਸਿਰਫ ਆਹ ਲਾਟ ਦੇ ਵਿੱਚ ਕਿਸੇ ਵੀ ਵੀਰ ਨੇ ਦੂਰੋਂ ਆਉਣਾਗਾ, ਇੱਕ ਦੂਜੇ ਨਾਲ ਵੀਰੇ ਗਾਂ ਵੀ ਸਾਂਝੀ ਪਾਉਣੀ ਆ, ਕਿਉਂਕਿ ਹਰ ਇੱਕ ਲਾਟ ਦੇ ਵਿੱਚ ਪੰਜ ਪੰਜ ਚਾਰ ਚਾਰ ਗਾਈਆਂ ਸਾਡੀਆਂ ਹਰ ਸਟੇਟ 'ਚ ਜਾਂਦੀਆਂ ਨੇ। ਪ੍ਰਮਾਤਮਾ ਦੀ ਕਿਰਪਾ ਸਦਕਾ ਪੰਜਾਬ ਦੇ ਹਰ ਕੋਨੇ-ਕੋਨੇ ਜਾਂਦੀਆਂ ਨੇ। ਉਹ ਇੱਕ ਦੂਜੇ ਵੀਰ ਨਾਲ ਵੀਰੇ ਸਾਂਝੀ ਗਊ ਪਾ ਲੈਣੇ ਆ, ਉਹ ਸਾਂਝੀ ਪਾ ਲੈਣੇ ਇੱਕ ਦੂਜੇ ਨੂੰ ਵੀਰੇ, ਕਿਰਾਇਆ ਅੱਧੋ ਅੱਧੀ ਹੁੰਦਾ, ਸਸਤਾ ਹੋ ਜਾਂਦਾ। ਬਾਕੀ ਜਿਹੜਾ 10 ਰੁਪਏ ਕਿਲੋਮੀਟਰ ਦਾ ਵੀਰੇ ਪਾਇਆਗਾ ਨਾ, 3 ਰੁਪਏ ਕਿਲੋਮੀਟਰ ਦੇ ਵਿੱਚ ਵੀਰਾਂ ਦਾ ਫਾਇਦਾ ਕਰਿਆਗਾ। ਇਹ 1000 ਦੇ ਲਾਟ ਦੇ ਵਿੱਚ ਵੀਰੇ ਬਸ ਇੱਕ ਵੀਰਾਂ ਲਈ ਸਪੈਸ਼ਲ ਲਾਇਆਗਾ। ਗੱਡੀਆਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਤੀ ਬਈ ਆਹ ਲਾਟ ਦੇ ਵਿੱਚ ਆਪਾਂ ਇੱਕ ਵੀਰੇ ਦੇਸ਼ ਸੇਵਾ ਮੰਨੋ ਵੀ ਇੱਕ ਵੀਰਾਂ ਦੀ ਸੇਵਾ ਮੰਨੋ, ਕਮਾਈ ਨਾ ਕਰੋ।
ਵੀ ਚਾਹੇ
ਇੱਕ ਤੇਲ ਦੇ ਪੈਸੇ ਬਾਈ ਜੀ 1000 ਦੇ ਲਾਟ ਦੇ ਵਿੱਚ ਲੈਣੇ ਹੈਗੇ ਆ।
ਵੀ ਜਿੰਨਾ ਮੰਨ ਕੇ ਚੱਲ ਫਾਇਦਾ ਹੋ ਚੁੱਕਿਆ ਕਰਨਾਗਾ।
ਆਹ ਲਾਟ ਦੇ ਵਿੱਚ ਵੀਰੇ ਫੁੱਲ ਫਾਇਦਾ ਕਰਨਾ ਬਾਈ ਜੀ। 42 ਗਊਆਂ ਬੋਲਤੀਆਂ, ਗਊਆਂ ਜ਼ਿਆਦਾ ਲਾਵਾਂਗੇ, ਪਰ 42 ਦੇ 42 ਨਗ ਵੀਰੇ, ਜਿੰਨੀਆਂ ਛੀਨੀਵਾਲ ਡੇਅਰੀ ਫਾਰਮ ਤੇ ਗਾਈਆਂ ਆ ਚੁੱਕੀਆਂ ਨੇ, ਕੱਲਾ ਕੱਲਾ ਨਗ ਵੇਚਣ ਦਾ ਬਾਈ ਜੀ ਟੀਚਾ ਲੈ ਕੇ ਤੁਰੇ 1000।
ਵੀ ਭਾ ਤੇ ਬਾਕੀ ਕਿਰਾਏ ਤੋਂ ਨਾ ਬੰਦਾ ਭੱਜੇ।
ਹਾਂਜੀ, ਬਾਕੀ ਵੀਰੇ ਵੱਡੀ ਗੱਲ ਕੁਆਲਿਟੀ, ਜੇ ਕੁਆਲਿਟੀ ਹੋਊ ਵੀਰੇ ਫੇਰ ਵਿਕਣਾਗਾ। ਸਿਆਣਿਆਂ ਦੀ ਕਹਾਵਤ ਆ ਵੀ ਜਿਹੜੇ ਵੀਰੇ ਲਾਲ ਆ ਉਹ ਤਾਂ ਰੂੜੀਆਂ ਤੇ ਜਗਦੇ ਆ, ਕਿਉਂਕਿ ਵੀਰੇ ਤੁਹਾਡਾ ਨਾ ਭਾਅ ਜਾਇਜ਼ ਆ, ਕੁਆਲਿਟੀ ਸਹੀ ਆ। ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਕਿਉਂਕਿ ਵੀਰੇ ਇਕੱਲਾ ਆਪਾਂ ਭਾਅ ਮਗਰ ਜਾਈਏ, ਕੁਆਲਿਟੀ ਵੀ ਜ਼ਰੂਰੀ ਆ। ਬਾਕੀ ਜਦੋਂ ਕੋਈ ਵੀ ਵੀਰ ਆ ਗਿਆ ਵੀਰੇ, ਜਿਹੜੇ ਸਿਆਣੇ ਬਜ਼ੁਰਗਾਂ ਮੇਰੇ ਪਿਤਾ ਦੇ ਸਮਾਨ ਬਾਈ ਜੀ ਥਾਪੀ ਦੇ ਕੇ ਜਾਂਦੇ ਆ ਵੀ ਜਵਾਨੋ ਖਿੱਚੀ ਪਲੋ, ਕਿਉਂਕਿ ਵੀਰੇ ਜਿਹੜਾ ਅੱਜ ਦਾ ਯੁੱਗ ਹੈ ਸੋਸ਼ਲ ਨੈਟਵਰਕ ਦਾ ਯੁੱਗ ਹੈਗਾਗਾ। ਆਪਾਂ ਇਹ ਚੀਜ਼ ਸੋਚ ਕੇ ਚੱਲਦੇ ਆ। ਬਾਕੀ ਹੋਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਕੰਮ ਜਿੰਨਾ ਕੁ ਕਰਨਾ ਸਾਫ਼ ਕਰੋ। ਆਪਾਂ ਵੀਰੇ ਜਿਹੜਾ ਸੋਸ਼ਲ ਦਾ ਯੁੱਗ ਹੈ ਇਹਨੂੰ ਇਦਾਂ ਹੀ ਜਿਉਂਦਾ ਰੱਖਣਾਗਾ, ਕਿਉਂਕਿ ਕੰਮ ਆਪਾਂ ਗੰਧਲਾ ਕਰਤਾ ਵੀਰੇ ਵਿਸ਼ਵਾਸ ਉੱਠ ਜੂਗਾ ਤੇ ਇਹ ਚੀਜ਼ ਦੀ ਵੀਰੇ ਫਿਰ ਇਹਦੀ ਕਟੌਤੀ ਹੋਣੀ ਸ਼ੁਰੂ ਹੋ ਜਾਣੀ ਹੈ।
ਵੀ ਕਹਿਣ ਦਾ ਬਾਅਦ ਜਿਹੜੀ ਆਪਾਂ ਗੱਲ ਉਨੀ ਕੁ ਕਰੋ ਜਿੰਨੀ ਕਰੰਟ ਹੋਵੇ, ਚੀਜ਼ ਵੀ ਹੋਵੇ, ਜਾਇਜ਼ ਗੱਲ ਆ।
ਹਾਂ, ਆਪਾਂ ਹੋਰ ਵੀਰਾਂ ਨੂੰ ਵੀ ਮੈਂ ਸਲਾਹ ਦਿੰਦਾਗਾ। ਬਾਕੀ ਚਲੋ ਆਪਣੇ ਬਹੁਤ ਸਿਆਣੇ ਆ ਵੀ ਥੋੜਾ ਜਿਹਾ ਸਾਫ਼ ਹੀ ਕੰਮ ਕਰੋ, ਕਿਉਂਕਿ ਆਪਾਂ ਜਿਹੜਾ ਵੀਰੇ ਸੋਸ਼ਲ ਦਾ ਕੰਮ ਆ ਇਹਨੂੰ ਇਦਾਂ ਜਿਉਂਦਾ ਰੱਖਣਾਗਾ।
ਕਿਉਂਕਿ ਵੀਡੀਓ ਦੇਖ ਕੇ ਆਪਣੀ ਬਹੁਤ ਦੂਰੋਂ ਬੰਦਾ ਆਸ ਲੈ ਕੇ ਆਉਂਦਾਗਾ।
ਆਉਂਦਾ ਆਉਂਦਾ ਵੀਰੇ, ਕੱਢੋ ਸਰਪੰਚ ਸਾਹਿਬ, ਕੱਢੋ ਵੀਰੇ।
ਸੋ ਵੀਰਾ ਜੋੜਾ ਦੇਖੋ ਜਮਾ ਕਿਆ ਬਾਤ ਆ। ਆਹ ਜਿਹੜੀ ਬਹਿੜ ਦੇਖੀ ਨੇ ਜਿਹੜੇ ਵੀ ਕਹਿੰਦੇ ਸਾਨੂੰ ਦੁੱਧ ਧਾਰ ਚੋਣੀ ਨਹੀਂ ਆਉਂਦੀ,
ਇਹ ਵੀਰੇ ਸੂਆ ਸਵਾਇਆ ਜੋੜਾ।
ਤੇ ਸਿੱਖਣਗੇ ਬੰਦੇ ਇਹਦੇ ਤੇ ਕੁਛ।
ਬਾਈ ਜੀ ਮੈਂ ਇੱਕ ਸਪੈਸ਼ਲ ਗਊ ਲਾਉਣਾ ਹੁੰਦਾ ਵੀਰੇ ਹਰ ਇੱਕ ਲਾਟ ਦੇ ਵਿੱਚ ਆਪਦੀਆਂ ਭੈਣਾਂ ਖਾਤਰ, ਵੀਰਾਂ ਖਾਤਰ, ਛੋਟੇ ਬੱਚਿਆਂ ਖਾਤਰ, ਜਿਨ੍ਹਾਂ ਨੇ ਧਾਰਾਂ ਚੋਣੀਆਂ ਸਿੱਖਣੀਆਂ ਨੇ। ਇਹ ਬਾਈ ਜੀ ਬੈੜ ਸੂਪੀ ਆ, ਇਹ ਬਿਲਕੁਲ ਤਾਜੀ ਸੂਈ ਸਵਾਈ ਆ ਵੀਰੇ, 24 ਕਿਲੋ ਹੈਗਾ ਨਾ ਇਹਦੇ ਥੱਲੇ। ਮੈਂ ਵੀਰ ਤੋਂ ਪਹਿਲਾਂ ਪੁੱਛਿਆ ਸੀ ਵੀਰੇ, ਤੀਜੇ ਦਿਨ ਥੱਲੇ 24 ਕਿਲੋ ਰੈਡੀ ਆ, ਪਰ ਦੁੱਧ ਵੀਰੇ ਬੱਚਾ ਦੇਊਗਾ 32 33 ਕਿਲੋ। ਆਹ ਦੇਖ ਸਕਦੇ ਹੋ, ਨਾੜਾਂ ਦੇਖ ਸਕਦੇ ਹੋ ਵੀਰੇ, ਚਵਾਈ ਚੁਈ ਬੜਾ ਵੀਰੇ, ਅੰਤੀ ਕੋਈ ਨਹੀਂ ਕਰਮ ਵਾਲੀ ਦਾ।
ਸੋ ਵੀਰੋ ਥਾਣ ਥੂਣ ਦੇਖੋ, ਚਾਰੇ ਥਾਂ ਨਿਖਣਵੇ ਤੇ ਮੱਝ ਨਾਲ ਦਾ ਥਾਣਾ ਜਮਾ।
ਬਾਈ ਜੀ ਠੰਡੀ ਸੀਲ ਢਿੱਲੋਂ ਵੀਰੇ ਇੰਨੀ ਆ ਨਾ, ਗੱਲਾਂ ਹੀ ਛੱਡ ਦਿਓ।
ਸੋ ਸ਼ਾਮ ਦਾ ਟਾਈਮ ਚਵਾਈ ਹੁੰਦੀ ਆ, ਜਿਉਂ ਜਿਉਂ ਖਿੱਲ ਵਾਂਗੂ ਖਿੰਡਦੀ ਤੁਰੀ ਜਾਂਦੀ ਹੈ ਜਮਾ।
ਵੀਰੇ ਇਹਨੂੰ ਨਾ ਹਜੇ ਜਿਹੜਾ 24 ਕਿਲੋ ਆ, ਤੀਜੇ ਦਿਨ ਦੀ ਚਵਾਈ ਆ, ਪਰਸੋਂ ਤੱਕਰ ਵੀਰੇ 30 ਦੇ ਲਵੇ ਲਾ ਦਿਆਂਗੇ ਇਹਨੂੰ, ਬੱਚਾ ਦੁੱਧ ਦੇਊਗਾ 32 33 ਕਿਲੋ। ਉਦੋਂ ਅੱਗੇ ਆਓ, ਇਹ ਵੀ ਵੀਰੇ 6 ਦੰਦ ਸੀ ਜਿਹੜੀ ਉਹ ਆ।
ਠੀਕ ਹੈ।
ਜਿਹੜਾ ਇਹ ਬੱਚਾ ਵੀਰੇ 4 ਦੰਦ ਆ, ਸੂਆ ਦੂਜਾ ਸੂਆ, ਪਿਛਲੇ ਲਾਟ ਦੇ ਵਿੱਚ ਮੇਰੇ ਕੋਲ ਬਾਕੀ ਰਹਿ ਗਈ ਸੀ ਇਹ।
ਠੀਕ ਹੈ।
ਪਿਛਲੇ ਲਾਟ 'ਤੇ ਗੱਬਣ ਸੀ, ਕਿਉਂ ਥੋੜੀ ਜਿਹੀਆਂ ਜਿਹੜੀਆਂ ਬਹਿੜਾਂ ਬਾਈ ਜੀ ਇਸ ਕਰਕੇ।
ਕੱਦ ਕਾਠ ਦੇਖੋ ਬੈੜ ਦਾ ਜਮਾ, ਕਿਆ ਬਾਤ ਆ, ਕੋਠੇ ਜਿੱਡੀ ਬੈੜ ਆ ਜਮਾ ਫੁੱਲ ਸਾਈਜ਼ ਦੇ ਵਿੱਚ ਤੇ ਨਾਲ ਪੂਰੀ ਬਰੀਡ ਆ, ਗੁਲਾਬੀ ਗੁਲਾਬੀ ਹਵਾਨਾ, ਸ਼ਾਈਨਿੰਗ ਸੂਨਿੰਗ ਦੇਖੋ, ਕਿਆ ਬਾਤ ਆ, ਫੇਸ ਬਿਊਟੀ ਵਗੈਰਾ ਤੇ ਲੈਗ ਸਕੋਰ ਵਗੈਰਾ ਬੈੜ ਦਾ ਚੈੱਕ ਕਰੋ। ਬਰੀਡ ਪੂਰੀ, ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ, ਬਰੀਡ ਘਰੇ ਤਿਆਰ ਕਰਨ ਲੱਗਦੇ ਆ ਤਾਂ 10 ਸਾਲ ਲੱਗਦੇ ਆ। ਜੇਕਰ ਇਦਾਂ ਦੀ ਬੈੜ ਤੇ ਆਪਾਂ ਪੇਮੈਂਟ ਲਾ ਲਾਂਗੇ ਤਾਂ ਜਾਣ ਸਾਰ ਬਰੀਡ ਆਪਾਂ ਤਿਆਰ ਕਰ ਲਾਂਗੇ ਜਮਾ, ਹਨਾ।
ਬਿਲਕੁਲ। ਬਾਕੀ ਢਿੱਲੋਂ ਵੀਰੇ ਨੂੰ ਅੱਜ ਸੂਈ ਨੂੰ ਚੌਥਾ ਦਿਨ ਆ ਵੀਰੇ ਕਰਮ ਵਾਲੀ ਨੂੰ। ਇਹ ਗਾਂ ਦਾ ਪੁੱਤ ਆ ਵੀਰੇ, ਆਪਾਂ ਦਾ ਤਾਰਤਾ ਇਹਨਾਂ ਨੇ ਕਰਮ ਵਾਲੀਆਂ ਨੇ। ਬਾਈ ਜੀ 35 ਕਿਲੋ, 35 ਕਿਲੋ ਕੰਡੇ ਦਾ ਵੀਰੇ ਰੈਡੀ ਹੈ ਇਹਦੇ ਥੱਲੇ ਚੌਥੇ ਦਿਨ ਥੱਲੇ ਅੱਜ। ਸੂਆ ਵੀਰੇ ਦੂਜਾ ਸੂਈ ਆ, ਇਹਦਾ ਪਲੂਣ ਦਾ 37,780 ਦਾ ਰਿਕਾਰਡ ਸੀਗਾ ਤੇ ਵੀਰਾਂ ਕਿਲੋ ਵੀ ਇਹਨਾਂ ਨੇ ਚਵਾਈ ਲਵਾਈ ਸੀ, ਉਹਦੇ ਵਿੱਚ ਵੀ ਰਿਕਾਰਡ ਇਹਦਾ ਸੀਗਾ, ਪਰ ਮੈਨੂੰ ਪਤਾ ਵੀਰੇ 40 ਤੋਂ ਪਾਰ ਹੋ ਜਾਣਾ ਬੱਸੀ ਨੇ ਇੱਕ ਯਾਰ, ਕਿਉਂਕਿ ਚੌਥੇ ਦਿਨ ਥੱਲੇ ਵੀਰੇ 35 ਕਿਲੋ ਤੇ ਖੇਡ ਰਹੀ ਆ ਕਰਮ ਵਾਲੀ। ਜਿਹੜਾ ਚੌਥੇ ਦਿਨ ਦੀ ਚਵਾਈ ਤੇ ਵੀਰੇ 35 ਕਿਲੋ ਤੇ ਬੱਚਾ ਜਾਵੜੇ ਨਾ, ਉਹ ਸਾਨੂੰ ਪਤਾ ਵੀ ਇਹ ਮਾਣ ਵਾਲੇ ਡਰਮ ਨੂੰ ਢੱਕਣ ਲੱਗ ਕੇ ਵੀਰੇ ਡੋਲਣੀ ਚ ਪਾਊਗੀ 2-3 ਕਿਲੋ,
ਕਿਉਂਕਿ ਬੈੜ 25 ਦਿਨਾਂ ਤੱਕ ਦੁੱਧ ਵੱਧਦੀ ਆ।
21 ਦਿਨਾਂ ਤੱਕ ਤਾਂ ਵੀਰੇ ਆਰਾਮਦਾਰੀ ਨਾਲ ਵੱਧਦੀ ਹੈ, ਚਲੋ 25 ਤੱਕ ਵੀ ਜਾਣੀ ਚੱਲ ਜਾਂਦੀ ਹੈਗੀ।
ਸੋ ਵੀਰੋ ਕੱਲੇ ਕੱਲੇ ਨਗ ਵਾਲੀ ਇਨਫੋਰਮੇਸ਼ਨ ਲੈਤੀ, ਆਓ ਅੱਗੇ ਕਰੀਏ ਗੱਲਬਾਤ। ਨਾਲ ਆਪਣਾ ਅੰਦਰ ਖੜਾ, ਇਹ ਸੂਏ ਲੱਗਦਾ ਹਨਾ ਜੀ।
ਹਾਂਜੀ, ਇੱਕ ਰੇਟ ਬਾਰੇ ਆਪਾਂ ਦੱਸ ਦਈਏ, 60 ਤੋਂ ਥੱਲੇ ਦਾ ਕੋਈ ਵੀ ਵੀਰ ਫੋਨ ਨਾ ਕਰੇ। 60 ਤੋਂ ਭਾਅ ਚੱਲ ਕੇ ਵੀਰੇ 1.5 ਲੱਖ ਤੱਕ ਜਾਂਦਾ ਆਪਣਾ, ਤੇ ਨਾ ਹੀ ਸਾਰੇ ਨਗ 60 ਵਾਲੇ, ਨਾ ਹੀ ਸਾਰੇ 1.5 ਵਾਲੇ ਆ। 60, 70, 80, 90 ਲੱਖ, ਇੱਕ 10, ਇੱਕ 20, ਇੱਕ 25, ਇਸ ਤਰ੍ਹਾਂ 1.5 ਤੱਕ ਸਾਡਾ ਮਾਲ ਵੀਰੇ ਜਾਂਦਾਗਾ। ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਉਹ ਛੀਨੀਵਾਲ ਕਲਾਂ ਡੇਅਰੀ ਫਾਰਮ ਦੇ ਜਿਹੜਾ ਬੰਦੇ ਦਾ ਰੇਟ ਪਤਾ ਕਰਿਆ ਉਹ ਆ ਗਿਆ ਖਾਲੀ ਮੋੜਨ ਵਾਲਾ ਵੀਰੇ ਸਿਸਟਮ ਨਹੀਂ ਹੋਊਗਾ। 20 ਤੋਂ 25 ਹਜ਼ਾਰ ਦਾ ਫਾਇਦਾ ਕਰਕੇ ਮੋੜਾਂਗੇ। ਟਰਾਂਸਪੋਰਟ ਦਾ ਵੀ ਦੱਸਤਾ, ਆਨਲਾਈਨ ਪੇਮੈਂਟ ਦਾ ਵੀ ਦੱਸਤਾ। ਕਿਸੇ ਵੀ ਵੀਰ ਨੂੰ ਕੋਈ ਵੀ ਕੰਮ ਆ ਵਿੱਚ ਵੀਰ ਫੋਨ ਕਰਦੇ, ਵੀਰੇ ਸਾਨੂੰ ਕੱਲ ਨੂੰ ਕੰਮ ਆ, ਕਿਉਂਕਿ ਬਾਈ ਜੀ ਅਸੀਂ ਬਹੁਤ ਜ਼ਿਆਦਾ ਬਿਜੀ ਆ। ਲਾਟ ਵਾਲੇ ਦਿਨ ਹੀ ਮਾਲ ਮਿਲਦਾ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਇਹਨਾਂ ਦੀ ਵੀਡੀਓ ਬਣ ਗਈ ਵੀਰੇ, ਮਗਰਲੇ ਗਰਾਊਂਡ 'ਤੇ ਜਾ ਵੜਿਆ ਨਹੀਂ, ਇੱਧਰ ਕੋਈ ਵੀ ਗਾਂ ਨਹੀਂ ਹੋਣੀ, ਫੇਰ ਵੀਰ ਖਾਲੀ ਮੁੜੂਗਾ, ਕੋਈ ਫਾਇਦਾ ਨਹੀਂ ਹੁੰਦਾਗਾ।
ਵੀ 10 ਤਰੀਕ ਨੂੰ ਪਹੁੰਚੋ।
10 ਤਰੀਕ ਨੂੰ ਪਹੁੰਚੋ, 9 ਵਜੇ ਸੌਦੇ ਚਲਾ ਦਿਆਂਗੇ ਵੀਰੇ। ਜਿਹੜਾ ਬੰਦਾ ਇੱਕ ਗਾਂ ਲੈਣ ਆਇਆ ਘਰੋਂ ਸਗਾਲਾ ਦੋ ਲੈ ਜਾਊਗਾ ਬੜੀ ਆਰਾਮਦਾਰੀ ਨਾਲ 21,000 ਦੇ ਲਾਟ ਦੇ ਵਿੱਚ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਦੰਦੀ ਭਰੀ ਵੀ ਆ, ਫਾਰਮ ਦੇ ਵਿੱਚੋਂ ਆਈ ਆ, 12 ਦਿਨ ਦੀ ਕੱਚੀ ਆ।
ਇਹ ਵੀਰੇ ਜਿਹੜੀ ਜਰਸੀ ਹੈਗੀ, ਬਹੁਤ ਟੌਪ ਦਾ ਬੱਚਾ ਵੀਰੇ, 25 26 ਕਿਲੋ ਵਾਲਾ ਬੱਚਾ ਬਾਈ ਜੀ, ਇਹ 75 ਦਾ ਹੀ ਦੇ ਦਿਆਂਗੇ, ਮਾਨਤਾਨ ਵੀ ਹੋ ਜੂ, ਐਡੀ ਗੱਲ ਨਹੀਂ। ਇਹ ਤਾਜੀ ਸੂਈ ਆ ਵੀਰੇ, 2 ਘੰਟੇ ਜੇਰ ਬਾਕੀ ਆ, ਪਰ ਪੈ ਜੂਗੀ।
ਠੀਕ ਹੈ।
ਉਦੋਂ ਅੱਗੇ ਬਾਈ ਜੀ ਇਹ ਵੀ ਤਾਜੀ ਸੂਈ ਆ, ਇਹ ਵੀ 20 ਦੇ ਪਾਰ ਹੀ ਹੋਊਗੀ, 20 ਤੋਂ ਪਾਰ ਹੋਊ ਨਾ? ਹਾਂ, 20 ਤੋਂ ਪਾਰ ਹੀ ਹੋਊ ਵੀਰੇ, 27 28 ਕਿਲੋ ਵਾਲਾ ਬੱਚਾ ਹੈਗਾ। ਉਦੋਂ ਅੱਗੇ ਵੀਰੇ ਇਹਦੇ ਮਗਰ ਜਿਹੜੀ ਬੱਸੀ ਆ, ਕਿਸੇ ਵੀ ਵੀਰ ਨੇ ਕਟਾਉਣੀ ਹੋਵੇ 15,000 ਦੀ ਕੱਟ ਲਾਂਗੇ। ਇੰਨੀ ਕੁ ਟੌਪ ਦੀ ਬੱਸੀ ਆ ਬਾਈ, ਗੱਲਾਂ ਹੀ ਛੱਡ ਦਿਓ, ਫਾਰਮ ਵਾਲਾ ਬੰਦਾ ਆਪ ਖੁਦ ਕੱਟਦਾਗਾ।
ਠੀਕ ਹੈ।
ਪਰ ਦੁੱਧ ਹਜੇ ਬੱਸੀ ਥੱਲੇ ਜਾਣੀ 24 ਕਿਲੋ ਹੀ ਹੋਊਗਾ ਇਹ ਥੱਲੇ।
ਠੀਕ ਹੈ।
ਹਾਂਜੀ, ਤੇ ਉਦੋਂ ਅੱਗੇ ਵੀਰੇ ਆਹ ਬੱਸੀ ਆ ਗਈ, ਇਹਦੇ ਥੱਲੇ ਵੀ ਸੋਹਣਾ ਦੁੱਧ ਹੈਗਾ। ਆਹ ਬੈੜ ਵੀ ਤਾਜੀ ਸੂਈ ਆ ਵੀਰੇ, 27 ਕਿਲੋ ਰੈਡੀ ਹੋਊ ਇਸ ਵਕਤ। ਆਹ ਬੈੜ ਵੀਰੇ ਦੂਜਾ ਸੂਆ ਸੂਣ ਵਾਲੀ ਆ। ਇਹ ਦੇਖੋ ਬੰਨ ਪੈਂਦੀ ਆ ਥੋੜੀ ਜਿਹੀ, ਸਾਹੀਵਾਲ ਚ ਕ੍ਰਾਸ ਪੈਂਦੀ ਆ, ਪਰ ਠੰਡੀ ਸੀਲ ਵੀਰ ਮੇਰੇ ਆ, ਦੇਖ ਲੈ। ਕੋਈ ਮਤਲਬ ਵੀਰੇ ਗਲਤ ਲਾਉਣੀ ਨਹੀਂ, ਗਊ ਪਹਿਲਾਂ ਉਹ ਲੈਣੀ ਹੈ ਜਿਹਦੇ ਐ ਹੱਥ ਫੇਰ ਕੇ ਥਣਾਂ ਨੂੰ ਲਵਾ ਲੇ, ਕਿਉਂਕਿ ਗੱਭਣ ਗਾਂ ਵੀਰੇ ਛਡਾਂਗਾ ਮਾਰੀ ਗਈ, ਸੂਕੇ ਦਾ ਸੜੱਪੇ ਮਾਰੂ ਦਾ ਕੀ ਫਾਇਦਾ ਹੈਗਾ।
ਬਾਡੇ ਖੇਡੀ ਜਾਓ।
ਆਹ ਬੱਚਾ ਬਾਈ ਜੀ ਦੇਖ ਲਓ, 72 ਦਾ ਦੇ ਦੂੰਗਾ, 72 ਦਾ ਦੇ ਦੂੰ, ਸਾਈ ਲਾ ਲੈ, 25 ਕਿਲੋ ਦੁੱਧ ਕੰਡੇ ਤੇ ਤੋਲ ਕੇ ਦੇਊਂਗਾ, ਠੰਡੀ ਸੀਲ ਬੜੀ ਆ। ਆਹ ਬੱਚਾ ਆ ਗਿਆ ਵੀਰੇ, ਦੇਖ ਸਕਦੇ ਹੋਗੇ, ਛੇ ਦੰਦ ਦਾ ਦੂਜਾ ਸੂਆ ਜੀ, ਦੇਖ ਸਕਦੇ ਹੋ ਵੀਰੇ, ਕੋਈ ਅੰਤੀ ਨਹੀਂ ਬੱਚੇ ਦਾ। ਆਹ ਵੈੜ ਆ ਗਈ ਵੀਰੇ, ਇਹ ਵੀ ਤਾਜੀ ਸੂਈ ਸਵਾਈ ਆ, 26 ਕਿਲੋ, 26 ਕਿਲੋ ਵੀਰੇ ਸਾਡਾ ਆਪ ਦਾ ਤੋਲਿਆ ਵਾ, ਗਰਲੈਂਡੋ ਦੇ ਵਿੱਚ ਕ੍ਰਾਸ ਪੈਂਦੀ ਆ ਥੋੜੀ ਜੀ, ਬਹੁਤ ਟੌਪ ਦਾ ਬੱਚਾ।
ਸੂਈ ਸਵਾਈ।
ਆਹ ਵੈੜ ਵੀਰੇ ਭਾਅ ਦੇ ਵਿੱਚ ਦੇ ਦਿਆਂਗੇ, 68,000 ਦੀ ਦੇ ਦਿਆਂਗੇ। ਦੁੱਧ ਹੋਊਗਾ ਥੱਲੇ ਵੀਰੇ 22 ਕਿਲੋ ਇਸ ਵਕਤ ਰੈਡੀ। ਉਦੋਂ ਅੱਗੇ ਵੀਰੇ ਆਹ ਵੈੜ ਸੂਣ ਵਾਲੀ ਹੈਗੀ, ਉਹ ਵੈੜ ਤਾਜੀ ਸੂਈ ਸਵਾਈ ਆ ਵੀਰੇ, 62,000 ਦੀ ਦੇ ਦਿਆਂਗੇ। ਦੁੱਧ ਹੋਊਗਾ ਥੱਲੇ 16 ਕਿਲੋ ਤੋਂ 17 ਕਿਲੋ ਦੇ ਵਿੱਚ ਹੁਣ।
ਮੰਨ ਲਾ ਬੱਚੇ ਵਗੈਰਾ ਵੀ ਨਾਲ ਸਾਂਭ ਸੰਭਾਲ ਪੂਰੀ ਫੁੱਲ ਆਪਣੇ।
ਵੀਰੇ ਬੱਚਿਆਂ ਦੀ ਫੁੱਲ ਸੰਭਾਲ ਆ ਗਈ, ਉਧਰਲੇ ਗਰਾਊਂਡ 'ਚ ਅੱਜ ਪਏ ਹੋ ਬੱਸੀ ਉਹ ਬੈਠਦੀ ਆ, ਹੋ ਬੱਸੀ ਆ ਜਿਹੜੀ ਹਾਂਜੀ, ਜਿਹੜੀ 15 ਦੀ ਕਹੀ ਆ ਬਾਈ ਜੀ, ਉਹ ਇਦਾਂ ਲੀਲੀ ਫੀਲੀ ਨੂੰ ਕਿਹਾ, ਸਿਰੇ ਦੇ ਬੱਚੇ ਨੂੰ ਕਿਹਾ ਜਾਂਦਾਗਾ।
ਜਿਹੜੀ 15 ਦੀ ਕਹੀ ਆਪਾਂ।
ਬਾਕੀ ਵੀਰੇ ਮੇਨ ਚੀਜ਼ ਇੱਕ ਇਹ ਗੱਲ ਮੈਂ ਬੇਨਤੀ ਕਰਦਾਗਾ ਤੇ ਬਾਈ ਜੀ ਤੁਸੀਂ ਵੀਡੀਓ ਸਾਰੀ ਦੇਖ ਲਈ ਆ, ਵੀਰਾਂ ਦਾ ਧੰਨਵਾਦ। ਸਾਡੇ ਫਾਰਮ ਤੋਂ ਵੀਰੇ ਗਊ ਖਰੀਦਣੀ ਆ, ਕਿਤੋਂ ਵੀ ਖਰੀਦਣੀ ਆ, ਪਰ ਸਾਡੇ ਫਾਰਮ ਤੋਂ ਵੀਰੇ ਮੇਨ ਅਸੀਂ ਆਪਦੇ ਨੂੰ ਕਹਿ ਸਕਦੇ ਆ, ਕਿਉਂਕਿ ਬਾਈ ਜੀ ਅਸੀਂ ਵੀ ਵਪਾਰ ਕਰਦੇ ਆ, ਕੋਈ ਦੁੱਧ ਧੋਤੇ ਨਹੀਂ ਹੈਗੇਗੇ। ਤੁਸੀਂ ਵੀਰੇ ਰੁਪਈਏ ਤੁਸੀਂ ਖਰਚਣੇ ਆ, ਤੁਹਾਡਾ ਬਾਈ ਜੀ ਨਿਰਖ ਪਰਖ ਕਰਨ ਦਾ, ਦੇਖਣ ਦਾ ਤੁਹਾਡਾ ਹੱਕ ਬਣਦਾ। ਸਾਡੇ ਫਾਰਮ ਤੇ ਵੀਰੇ ਆਉਣਾ, ਆਪਦੀ ਪੂਰੀ ਨਿਰਖ ਪਰਖ ਨਾਲ ਤਸੱਲੀ ਨਾਲ ਵੀਰੇ ਗਊ ਲੈ ਕੇ ਜਾਓ। ਜਦੋਂ ਵੀਰੇ ਤੁਸੀਂ ਗਊ ਖਰੀਦ ਲਿਆ, ਆਪਣੇ ਫਾਰਮ ਤੋਂ ਬਾਹਰ ਜਾ ਵੜੀ, ਕਿਉਂਕਿ ਸਾਹ ਵਾਲੀ ਚੀਜ਼ ਆ, ਫਿਰ ਬਾਅਦ ਚੋਂ ਇਹਦਾ ਵੀਰੇ ਲਾਂਭਾ ਕੋਈ ਨਹੀਂ ਹੋਣਾ। ਕਿਉਂਕਿ ਬਾਈ ਜੀ ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਦਾ ਵਪਾਰ ਕਰਦੇ ਆ, ਅੱਗਿਓਂ ਖਰੀਦ ਕੇ ਲਿਆਉਣੇ ਆ, ਤਾਂ ਵੀਰਾਂ ਦੀ ਸੇਵਾ ਦੇ ਵਿੱਚ ਹੈਗੇ ਆ ਜੀ।
ਸੋ ਵੀਰੋ ਕਾਫੀ ਨਗ ਦਿਖਾਤੇ, ਗੱਲਾਂ ਵੀਰ ਨੇ ਬਹੁਤ ਵਧੀਆ ਕੀਤਾ, ਕਿਉਂਕਿ ਤੁਸੀਂ ਪੇਮੈਂਟ ਲਾਉਣ ਚੱਲੇ ਆ, ਨਿਰਖ ਪਰਖ ਕਰਨਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਵੀਡੀਓ ਕਵਰ ਕਰਨਾ। ਕੱਲੇ ਕੱਲੇ ਨਗ ਬਾਰੇ ਇਨਫੋਰਮੇਸ਼ਨ ਲੈ ਕੇ ਦਿੱਤੀ, ਨਾਮ, ਐਡਰੈਸ ਤੇ ਬਕਾਇਦਾ ਬੰਦਾ ਦਿਖਾਤਾ ਵੀ ਆਹ ਬੰਦਾ ਨੰਬਰ ਵਿੱਚ ਆ। ਕੱਲਾ ਕੱਲਾ ਨਗ ਆ ਕੇ ਛਾਂਟ ਕੇ ਜਿਹੜਾ ਤੁਹਾਡੇ ਪਸੰਦ ਆ ਲਿਜਾ ਸਕਦੇ ਹੋ। 60,000 ਤੋਂ ਲੈ ਕੇ 1.5 ਲੱਖ ਦਾ ਭਾਅ ਆ। 10 ਤਰੀਕ ਨੂੰ ਪਸ਼ੂ ਵੇਚੇ ਜਾਣਗੇ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਹੱਥ ਬੰਨ੍ਹ ਕੇ ਮੇਰੇ ਵੱਲੋਂ ਧੰਨਵਾਦ।